ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਫਿਰ ਸਵਾਗਤ ਹੈ ਤੁਹਾਡਾ Mandy Harry ਵਲੌਗ 'ਚ। ਤੇ ਅੱਜ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣ ਜਾ ਰਹੇ ਹਾਂ ਆਪਾਂ, ਜੋ ਕਿ ਇੱਥੇ ਬਹੁਤ ਕਰੇਜ ਹੁੰਦਾ ਪੰਜਾਬੀਆਂ ਨੂੰ। ਵੈਸੇ ਤਾਂ ਆਪਣੇ ਪੰਜਾਬ 'ਚ ਵੀ ਬੜਾ ਕਰੇਜ ਹੈ ਜੀਪਾਂ ਦਾ, ਤੇ ਇੱਥੇ Canada ਸਪੈਸ਼ਲ ਮੰਗਵਾਈ ਹੈ ਜੀਪ ਇਹਨਾਂ ਨੇ ਇੰਪੋਰਟ ਕਰਾ ਕੇ। ਤੇ ਭਾਜੀ ਹੁਣੀ ਨਾਲ ਪਾਲ ਆਟੋ ਵਾਲੇ ਭਾਜੀ ਨੇ ਸਾਡੇ ਨਾਲ, ਤੇ ਨਾਲ ਭਾਜੀ ਸੰਦੀਪ ਸਿੰਘ ਭਾਜੀ ਨਾਲ ਨੇ। ਤੇ ਸੰਦੀਪ ਸਿੰਘ ਭਾਜੀ ਨੂੰ ਤੁਸੀਂ ਲਾਸਟ ਟਾਈਮ ਵੀ ਮਿਲੇ ਹੋ ਵੀਡੀਓ 'ਚ, ਕਾਫੀ ਵਧੀਆ ਇਨਫੋਰਮੇਸ਼ਨ ਦਿੱਤੀ ਸੀ ਇਹਨਾਂ ਨੇ। ਤੇ ਅੱਜ ਵੀ ਆਪਾਂ ਇਹਨਾਂ ਤੋਂ ਪਤਾ ਕਰਾਂਗੇ ਤੇ ਜੀਪ ਦਾ ਕਿੰਨਾ ਕੁ ਇੱਥੇ ਖਰਚਾ ਪੈਂਦਾ ਵਾ ਲਿਆਉਣ ਦਾ, ਇੰਪੋਰਟ ਕਰਨ ਦੇ ਕੀ ਚਾਰਜੇਸ ਨੇ, ਤੇ ਕੀ ਲੀਗਲ ਆਪਣੀਆਂ ਐਕਟੀਵਿਟੀਆਂ ਸਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ ਜਿਹੜੀਆਂ ਚੀਜ਼ਾਂ, ਉਹ ਸਾਰੀਆਂ ਇਹਨਾਂ ਤੋਂ ਪਤਾ ਕਰਦੇ ਹਾਂ। ਆਜੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਭਾਜੀ ਠੀਕ ਠਾਕ?
ਠੀਕ ਠਾਕ, ਠੀਕ ਠਾਕ।
ਤੇ ਭਾਜੀ ਇਹ ਜੀਪ ਦਾ ਸਾਨੂੰ ਦੱਸੋ ਤੁਸੀਂ ਕਿ ਇਹ ਇੱਥੇ ਲਿਆਉਣੀ, ਪਹਿਲਾਂ ਤਾਂ ਦੱਸੋ ਤੁਹਾਨੂੰ ਵਰਥ ਹੈ ਲਿਆਉਣੀ? ਤੇ ਹਾਂ ਹਾਂ
ਵਰਥ ਤੇ ਹੈਗੀ ਜੇ ਵਧੀਆ ਬਣੀ ਹੋਏ। ਜੇ ਕੰਮ ਨਹੀਂ ਚੰਗਾ ਹੋਇਆ ਤੇ ਇੱਥੇ ਆ ਕੇ ਪੈਸੇ ਲਵਾਏ ਤੇ ਉਹਦੇ ਨਾਲ ਤੋਂ ਸਮਾਨ ਮਿਲਦਾ ਤੇ ਨਾ ਤੁਸੀਂ ਚਲਾ ਸਕਦੇ ਫਿਰ, ਹਨਾ।
ਹਾਂ ਹਾਂ ਹੂੰ ਹੂੰ ਹੂੰ। ਤੇ ਉਦਾਂ ਉਦਾਂ ਚਲਾਨ ਚ ਕੋਈ ਦਿੱਕਤ ਨਹੀਂ ਇੱਥੇ, ਮਤਲਬ ਕੋਈ ਰੋਕ ਟੋਕ ਨਹੀਂ ਆ?
ਤੇ ਨਹੀਂ ਨਹੀਂ, ਚਲਾਉਣ ਚ ਨਹੀਂ। ਨਹੀਂ ਨਹੀਂ ਨਹੀਂ, ਰੋਕ ਟੋਕ ਨਹੀਂ ਗੀ, ਤੁਹਾਨੂੰ ਪਾਸਿੰਗ ਕਰਾਉਣੀ ਪੈਂਦੀ ਆ।
ਹਾਂ।
ਜਿੱਦਾਂ ਥੋੜਾ ਬਹੁਤਾ ਕੰਮ ਹੁੰਦਾ, ਜਿੱਦਾਂ ਭਾਜੀ ਹੁਣਾਂ ਕੋਲ ਕਰਾਇਆ, ਪਾਲ ਵਾਲਿਆਂ ਕੋਲ, ਇਹਨਾਂ
ਹੂੰ ਹੂੰ
ਫਿਰ ਜਿੱਦਾਂ
ਕੋਲ ਅਹ ਲਾਈਟਾਂ
ਹਾਂ ਹਾਂ
ਫਿਰ ਜਿੱਦਾਂ ਆਹ ਗੱਡੀ ਆਈ ਸੀ, ਇਹਦੇ ਵਿੱਚ ਕਾਫੀ ਉਹਨਾਂ ਦਾ ਕੰਮ ਹੋਣਾ ਦਾ ਵਿੰਡਸ਼ੀਲਡ ਚੇਂਜ ਕਰਨਾ
ਤੇ ਭਾਜੀ ਹੁਣੀ ਦਾ।
ਹਾਂ ਹਾਂ
ਤੇ ਨਵੀਆਂ ਲਾਈਟਾਂ ਲਾਈਆਂ ਸਾਰੀਆਂ, ਤਾਂ ਟਾਇਰ ਨਵੇਂ ਪਾਏ, ਦੂਜੇ ਹੋਰ ਪਾਏ ਗੱਡੀ ਨਾਲ।
ਅੱਛਾ। ਇਹ ਟਾਇਰ ਇੱਥੋਂ ਪਵਾਏ ਕਿ ਆਪਾਂ ਇਹ ਵੀ ਨਾਲ ਹੀ ਇੰਪੋਰਟ ਕਰਾਏ ਆ?
ਇੱਥੋਂ ਦੂਜੀ ਗੱਡੀ ਨਹੀਂ, ਦੂਜੀ ਗੱਡੀ ਦੇ ਮੰਗਾਏ ਸੀ ਤੇ ਉਹਦੇ ਲਾ ਕੇ ਇੱਧਰ ਪਏ ਹੁਣ ਟੈਂਪਰੇਰੀ ਪਾਸ ਕਰਾਉਣ ਵਾਸਤੇ।
ਅੱਛਾ।
ਤੇ ਜਦੋਂ ਜਦੋਂ ਪਾਸ ਹੋ ਗਈ ਹੁਣ ਉਹਦੇ ਓਰੀਜਨਲ ਕੰਮ ਕਰਨਾ।
ਅੱਛਾ, ਉਹਦਾ ਚੀਜ਼ਾਂ ਸਾਰੀਆਂ ਅਵੇਲੇਬਲ ਹੈ ਇੱਥੇ ਜਿਹੜੀਆਂ ਹੈਗੀਆਂ? ਅੱਛਾ, ਤੇ ਪਾਸਿੰਗ ਵਿੱਚ ਕੀ ਕੀ ਕੰਡੀਸ਼ਨਾਂ ਚੈੱਕ ਕਰਦੇ ਆ ਇਹ?
ਪਾਸਿੰਗ ਦੇ ਵਿੱਚ ਕਾਫੀ ਦਾ ਕਾਫੀ ਉਹ ਚੈੱਕ ਕਰਦੇ ਆ, proper lighting, hand brake, glass original ਹੋਣਾ ਚਾਹੀਦਾ ਇੱਥੋਂ ਦਾ ਜਿਹੜਾ ਪਊਗਾ।
ਅੱਛਾ।
ਤੇ ਬੈਕਅਪ ਲਾਈਟ ਯੂਜ਼ਲੀ ਜੀਪਾਂ ਦੇ ਵਿੱਚ ਉੱਤੇ ਜਿਹੜੇ ਲਾਉਂਦੇ, ਉਹ ਬੈਕਅਪ ਲਾਈਟ ਨਹੀਂ ਲਾਉਂਦੇ।
ਅੱਛਾ, ਤੇ ਬੈਕ ਕਰਦੇ ਆ ਤੇ ਓਵਰ ਲਾਈਟ।
ਬੈਕ ਗੇਅਰ ਤੇ ਰਿਵਰਸ ਲਾਈਟ ਉਹ ਲਾ ਕੇ ਨਹੀਂ ਭੇਜਦੇ, ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਠੀਕ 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 ਹੈ, ਠੀਕ ਹੈ। ਤੇ ਜਿਹੜੀਆਂ ਬੇਸਿਕ ਚੀਜ਼ਾਂ ਜਿਹੜੀਆਂ ਚਾਹੀਦੀਆਂ ਇੱਥੇ, ਉਹ ਸਾਰੀਆਂ ਚੈੱਕ ਹੋਣਗੀਆਂ, ਫੇਰ ਪਾਸ ਹੋਏਗਾ।
ਫਿਰ ਪਾਸ ਹੋ, ਬਹੁਤ ਹਾਰਡ ਹੈ ਫਿਰ।
ਹਾਂ ਹਾਂ ਤੇ ਪਾਸਿੰਗ ਦਾ ਇਹ ਕੋਈ ਮਤਲਬ ਸਰਟੀਫਿਕੇਟ ਮਿਲਦਾ ਇੱਥੇ ਕਿੱਦਾਂ, ਉਹ ਕਿੰਨੇ ਸਾਲ ਲਈ ਵੈਲਿਡ ਹੁੰਦਾ ਕਿ?
ਨਹੀਂ, ਉਹ ਤਾਂ ਫਿਰ ਇੱਕ ਵਾਰੀ ਪਾਸ ਹੋ ਗਏ ਫਿਰ ਵੈਲਿਡ ਹੀ ਹੈ ਫਿਰ ਤਾਂ ਪ੍ਰੋਬਲਮ
ਅੱਛਾ, ਇੱਕ ਸਾਲ ਇੱਕ ਵਾਰੀ ਹੋ ਗਿਆ ਪਾਸ ਤੇ ਵੈਲਿਡ ਹੀ ਹੈ। ਠੀਕ ਹੈ, ਠੀਕ ਹੈ। ਤੇ ਉਹਦਾ ਈਜ਼ੀ ਆ ਪਾਸ ਕਰਾਉਣਾ?
ਜਾਂ ਥੋੜਾ ਜੇ ਪ੍ਰੋਪਰ ਹੈ ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਨਾ, ਜੇ ਪ੍ਰੋਪਰ ਹੈਗਾ ਸਾਰਾ ਕੁਛ।
ਓਕੇ।
ਤੇ ਜੇ ਪ੍ਰੋਪਰ ਨਹੀਂ ਫਿਰ ਸਾਰਾ ਫਿਰ ਕਰਨਾ ਪੈਂਦਾ।
ਹਾਂ ਹਾਂ
ਹੁਣ ਜਿੱਦਾਂ ਇਹ ਗੱਡੀ ਦਾ ਕਾਫੀ ਕੰਮ ਕਰਨਾ ਪਿਆ।
ਅੱਛਾ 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 ਅੱਛਾ। ਤੇ ਜਿੱਦਾਂ ਆਪਣਾ ਇੱਕ ਇੱਕ ਤਾਂ ਪਾਸਿੰਗ ਤੁਸੀਂ ਕਹਿੰਦੇ ਪਏ, ਇੱਕ ਰਜਿਸਟਰੀ ਹੁੰਦੀ ਆ, ਉਹ ਡਿਫਰੈਂਟ ਚੀਜ਼ ਆ। ਆਪਾਂ ਰਜਿਸਟਰੀ 'ਚ ਗੱਡੀ, ਆਪਾਂ ਲਾਇਸੈਂਸ ਪਲੇਟ ਲੈਣ ਜਾਂਦੇ ਆ ਜਾਂ ਉਹ ਚੀਜ਼ਾਂ ਉਹਨਾਂ ਨੂੰ ਦਿਖਾਉਣਾ ਪੈਂਦੀ ਸਾਰੀ ਚੀਜ਼ਾਂ। ਉਹ ਉਹ ਪਹਿਲਾਂ।
ਹਾਂ, ਉਹ ਉਹ ਡਿਫਰੈਂਟ ਚੀਜ਼ ਆ। ਹਾਂ, ਆਮ ਆਮ ਜਿਹੜੀ ਕਾਰ ਆ ਉਹ ਤਾਂ ਡਿਫਰੈਂਟ ਆ, ਪਰ ਇਹਨਾਂ ਦੇ ਵਾਸਤੇ ਥੋੜਾ ਹਾਰਡ ਹੈ ਕਿਉਂਕਿ ਬਾਹਰੋਂ ਗੱਡੀ ਇੰਡੀਆ ਤੋਂ ਬਣ ਕੇ ਆਈ ਆ।
ਅੱਛਾ। ਹਾਂ ਹਾਂ
ਤੇ ਇੰਡੀਆ ਉਹਨਾਂ ਨੇ ਪ੍ਰੋਪਰ ਉਹਨਾਂ ਤਾਂ ਰੈਡੀ ਪ੍ਰੋਪਰ ਕੀਤੀ ਨਹੀਂ, ਤੇ ਪ੍ਰੋਪਰ ਕਰਕੇ ਉਹਨਾਂ ਨੇ ਹੋਣਾ ਵੀ ਬਾਹਰ ਭੇਜਣੀ ਆ।
ਠੀਕ ਹੈ, ਠੀਕ ਹੈ।
ਵੀ ਉਹਨਾਂ ਦਾ ਰੈਡੀ ਕਰਕੇ ਪੈਸੇ ਬਣਾ ਕੇ ਭੇਜ।
ਅੱਛਾ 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 ਹਾਂ ਹਾਂ
ਤੇ ਜਿੱਦਾਂ ਜਿੱਦਾਂ ਕੋਈ ਇੱਕ ਬੰਦਾ ਜਾਣਨ ਵਾਲਾ ਹੋਵੇ, ਪਹਿਲਾਂ ਉਹ ਤੋਂ ਆਪ ਉਹਨੂੰ ਪ੍ਰੋਪਰ ਇੱਥੋਂ ਉੱਥੋਂ ਚੀਜ਼ਾਂ ਉਹਨਾਂ ਕੋਲ ਲਵਾਵੇ, ਫਿਰ ਠੀਕ। ਉਹਨਾਂ ਬੰਦਾ ਉਹਨੂੰ ਥੋੜੀ ਨੌਲੇਜ ਹੋਵੇ, ਗੱਡੀ ਤੇ ਪਾਸ ਹੋ ਜਾਵੇ, ਫਿਰ ਕੋਈ ਪ੍ਰੋਬਲਮ ਸਾਰੇ ਮਸਲੇ।
ਰਾਈਟ ਰਾਈਟ ਰਾਈਟ। ਹਾਂਜੀ ਹਾਂਜੀ ਹਾਂ ਹਾਂ ਠੀਕ ਹੈ, ਠੀਕ ਹੈ। ਤੇ ਪਾਸਿੰਗ ਦਾ ਖਰਚਾ ਕਿੰਨਾ ਕੁ ਆ ਜਾਂਦਾ ਬਾਈ ਟੋਟਲ?
ਭਾਜੀ, ਪਾਸਿੰਗ ਦਾ ਇੱਦਾਂ ਹੈ ਕਿ ਜਿਹੜਾ ਸਿੰਪਲ ਫੀਸ ਲੱਗਦੀ ਹੈ ਨਾ, ਤੇ ਜਿਹੜਾ ਜਦੋਂ ਆਪਾਂ ਮੰਗਾਉਂਦੇ ਆ ਜੀਪ, ਜਦੋਂ ਇੰਨੇ ਉੱਥੇ ਉੱਥੋਂ ਆਪਣੇ ਕਸਟਮ ਤੋਂ ਆਉਣਾ ਆ, ਕਸਟਮ ਤੋਂ ਜਦੋਂ ਆ ਗਏ, ਕਸਟਮ ਵਾਲਿਆਂ ਦੇ ਪੇਪਰ ਤੁਸੀਂ ਦੇ ਦੇਣੇ ਆ ਰਜਿਸਟਰੀ ਨੂੰ।
ਹਾਂਜੀ। ਹੂੰ ਹੂੰ
ਰਜਿਸਟਰੀ ਨੇ ਤੁਹਾਨੂੰ ਜਿਹੜਾ ਇਹਦਾ ਚੈਸੀ ਨੰਬਰ ਆ, ਉਹਨੂੰ as a V I N number count ਕਰਕੇ ਤੁਹਾਨੂੰ ਇੱਕ ਪੇਜ ਦੇ ਦੇਣਾ।
ਅੱਛਾ, ਓਕੇ।
ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਉਹ ਪੇਪਰ ਲੈ ਕੇ ਤੁਸੀਂ ਜਾਣਾ, ਜਿੱਦਾਂ ਅਸੀਂ ਭਾਜੀ ਹੁਣਾਂ ਕੋਲ ਆਏ ਆ ਨਾ, ਉਹ ਇਹਨਾਂ ਨੇ ਇੰਸਪੈਕਸ਼ਨ ਕਰਕੇ ਜੀਪ ਦੀ ਸਾਰੀ ਠੀਕ ਆ, ਫਿਰ ਜਿਹੜਾ ਇਹਨਾਂ ਪੇਪਰ ਦੇਣਾ ਹੁੰਦਾ ਉਹ ਆਪਾਂ ਦੇਣਾ ਜਾ ਕੇ ਰਜਿਸਟਰੀ, ਉਹਨਾਂ ਨੇ ਫਿਰ ਸਾਨੂੰ ਪਲੇਟ ਦੇ ਦੇਣੀ।
ਹਾਂਜੀ। ਓਕੇ, ਠੀਕ ਹੈ।
ਹਾਂਜੀ, ਤੇ ਉਹਦਾ ਕੋਈ ਬਾਹਲਾ ਜਿੱਦਾਂ ਵੀ ਨਾਰਮਲ ਖਰਚਾ ਹੁੰਦਾ।
ਹਾਂ ਹਾਂ
ਪਰ ਇਹ ਜਿਹੜੀ ਜਦੋਂ ਬਣਾਈ ਆ, ਹੁਣ ਆਹ ਦੇਖੋ ਜੀ, ਇੱਥੇ ਤੁਸੀਂ ਧਿਆਨ ਨਾਲ ਦੇਖੋ, ਇੱਥੇ ਉਹ ਬੰਦਿਆਂ ਨੇ ਨਟ ਹੀ ਨਹੀਂ ਲਾਇਆ।
ਰਾਈਟ ਰਾਈਟ
ਆਹ ਜੰਗਾਲਿਆ ਛੱਡਿਆ ਨਾ, ਇੱਥੋਂ ਜੰਗਾਲਿਆ ਛੱਡਿਆ ਆਹ ਜਿੰਨੇ।
ਹਾਂਜੀ।
ਮੈਂ ਇਹੀ ਦੱਸਦਾ ਸਾਰਿਆਂ ਨੂੰ, ਜਦੋਂ ਆਪਾਂ ਇੰਡੀਆ ਜੀ, ਮੈਂ ਵੀ ਇੰਡੀਆ ਜੀਪਾਂ ਬਣਵਾਉਂਦਾ ਬਣਾਉਂਦਾ ਰਿਹਾ, ਇੱਥੇ ਜੇ ਆਪਾਂ ਆਹ ਜਿੰਨੇ ਨਟ ਲੱਗੇ, ਇੱਥੇ ਆਪਾਂ ਐਲ ਐਨ ਕੀ ਤੇ ਬਲੈਕ ਨਟ ਲਾਏ ਹੁਣ ਕਿੰਨੇ ਸੋਹਣੇ ਲੱਗਣ।
ਹੂੰ
ਜਿਹੜੀ ਮੈਂ ਦੋ ਤਿੰਨ ਬਣਾ ਕੇ ਭੇਜੀਆਂ ਉੱਥੋਂ, ਉਹ ਬਲੈਕ ਐਲ ਐਨ ਕੀ ਬੋਲਟ ਲੱਗੇ ਆ ਨਾ।
ਰਾਈਟ ਰਾਈਟ ਰਾਈਟ
ਉਸ ਤੋਂ ਬਾਅਦ ਚਲੋ ਲਾਈਟਾਂ ਡੀਓਟੀ ਉਹਨੇ ਪਾ ਦਿੱਤੀਆਂ ਬੰਦੇ ਨੇ, ਠੀਕ ਆ।
ਹੂੰ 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 ਹੂੰ
ਹੋਰ ਕਾਫੀ ਕੰਮ ਇਦਾਂ ਦੇ ਜਿਹੜੇ ਭਾਜੀ ਹੁਣਾਂ ਨੇ, ਹੁਣ ਆਹ ਇੰਡੀਕਾ ਆਹ ਨਹੀਂ ਸੀ ਲੱਗੇ ਇਹਦੇ, ਆਹ ਲਾਈਟ ਨਹੀਂ ਸੀ ਲੱਗੀ, ਠੀਕ ਆ।
ਹਾਂਜੀ।
ਪਿੱਛੇ ਉਹ ਲਾਈਟਾਂ ਜ਼ਰੂਰੀ ਹੈ ਇੰਡੀਆ ਤੋਂ ਲਵਾ ਕੇ ਭੇਜਣ। ਹੁਣ ਅੱਜ ਇਹਨਾਂ ਦੀ ਪੂਰਾ ਇੱਕ ਦਿਨ ਲੱਗ ਗਿਆ, ਪੂਰੇ ਇੱਕ ਦਿਨ ਦੀ ਲੇਬਰ ਮਕੈਨਿਕ, ਤੁਹਾਨੂੰ ਪਤਾ ਵੀ ਮਕੈਨਿਕ ਸ਼ਾਪ ਦੀ ਕਿੰਨੀ ਹੁੰਦੀ ਹੈ ਨਾ।
ਰਾਈਟ, ਹਾਂਜੀ ਹਾਂਜੀ ਹਾਂਜੀ।
ਹੁਣ ਆਹ ਨਹੀਂ ਸੀ ਲਾਏ ਮੱਡ ਫਲੈਪ ਹਨਾ, ਇਹ ਆਪਾਂ ਨੂੰ ਸਾਰਾ ਜੋ ਇੱਥੋਂ ਹੁਣ ਆਹ ਲਾਈਟਾਂ ਬਦਲੀਆਂ ਪਿਛਲੀਆਂ, ਆਹ ਵੱਡੀਆਂ ਲਾਈਟਾਂ ਚਾਹੀਦੀਆਂ, ਛੋਟੀਆਂ ਛੋਟੀਆਂ ਲਾ ਕੇ ਭੇਜ ਦਿੰਦੇ ਆ ਹਨਾ।
ਹਾਂ ਹਾਂ ਹੂੰ ਹੂੰ ਹਾਂ ਹਾਂ
ਹੁਣ ਇੱਥੇ ਤੁਸੀਂ ਧਿਆਨ ਨਾਲ ਦੇਖੋ, ਆਹ ਆਹ ਦੇਖੋ ਕਲਰ ਦੀ ਕੁਆਲਿਟੀ। ਇਹ ਗੱਲ ਤੇ ਆ ਵੀ ਜੇ ਆਪਾਂ ਇੰਡੀਆ ਤੋਂ ਜੀਪ ਬਣਾਉਣੀ ਆ ਤੇ ਉਹਦੇ ਵਿੱਚ ਏਦਾਂ ਵੀ ਭਾਈ ਵੀ ਤੁਸੀਂ ਵੀਹ ਗੇੜੇ ਉੱਥੇ ਜੀਪ ਵੱਲ ਵੱਖਰੇ ਰੱਖੋ ਸਾਈਡ ਤੇ।
ਹਾਂਜੀ। ਹੂੰ ਰਾਈਟ।
ਤੇ ਆਪਾਂ ਇਹ ਆ ਵੀ ਹਾਂ ਵੀ ਜੀਪ ਬਣਾਉਣੀ ਹੈ ਕਿ ਉੱਥੇ ਤੁਹਾਡਾ ਕੋਈ ਖਾਸ ਬੰਦਾ ਹੋਣਾ ਚਾਹੀਦਾ, ਜਿੱਦਣ ਕਲਰ ਵੱਜਣਾ ਉੱਥੇ ਕੋਲ ਖੜਾ ਹੋਣਾ ਚਾਹੀਦਾ ਹਨਾ।
ਹਾਂ ਹਾਂ ਰਾਈਟ ਰਾਈਟ ਹੂੰ
ਹੁਣ ਇਹਦਾ ਸਾਢੇ ਛੇ ਲੱਖ ਰੁਪਈਆ ਲਿਆ, ਇਹ ਚ ਕੀ ਲਾਇਆ? ਮੈਨੂੰ ਲੱਗਦਾ ਨਹੀਂ ਵੀ ਸੱਠ ਹਜ਼ਾਰ ਰੁਪਏ ਦਾ ਵੀ ਸਮਾਨ, ਜੇ ਆਪਾਂ ਸਮਾਨ ਸਮਾਨ ਕਬਾੜ ਚ ਲੈ ਕੇ ਲਾਈਏ ਲੱਗਾ ਹੋਊ, ਠੀਕ ਹੈ ਨਾ।
ਹਾਂ ਹਾਂ ਸਾਢੇ ਛੇ ਲੱਖ ਬਣਵਾਈ ਬਸ ਲਈ।
ਸਾਢੇ ਸਾਢੇ ਛੇ ਲੱਖ ਬਣਾਈ, ਪੰਜ ਹਜ਼ਾਰ ਦਾ ਇੰਜਣ ਆ ਜਾਂਦਾ ਹੈ ਕਰੋਲਾ ਦਾ, ਠੀਕ ਹੈ।
ਹਾਂ ਹਾਂ
ਤੀਹ ਹਜ਼ਾਰ ਦੀ ਚੈਸੀ ਆ ਜਾਂਦੀ ਉਤਲੀ, ਠੀਕ ਆ।
ਹੂੰ ਹੂੰ
ਪੰਜ ਹਜ਼ਾਰ ਦਾ ਰੰਗ ਆ ਜਿਹੜਾ ਹੋਇਆ ਇਹਨੂੰ, ਠੀਕ ਹੈ ਜੀ।
ਹਾਂ
ਤੇ ਬਾਕੀ ਗੇਅਰ ਗੂਰ ਤੇ ਸਾਰਾ ਜੁਗਾੜ ਤੁਹਾਨੂੰ ਪਤਾ ਮਿਲ ਹੀ ਜਾਂਦਾ ਕਬਾੜ ਚੋਂ ਹਨਾ।
ਰਾਈਟ ਰਾਈਟ
ਤੇ ਉਹ ਪੈਸੇ ਤੁਸੀਂ, ਮੈਂ ਤੇ ਇਹੀ ਕਹਿੰਦਾ, ਜੇ ਤੁਸੀਂ ਭਾਈ ਪੈਸੇ ਤੁਸੀਂ ਬੰਦੇ ਨੂੰ ਕੁਛ ਚੀਜ਼ ਤੇ ਦੇ ਦਿਓ ਹਨਾ, ਵੀ ਤੁਸੀਂ ਪੈਸੇ ਬਣਾਉਣ ਤੇ ਹੋਏ ਹੋ ਆ ਹਨਾ।
ਹੂੰ ਹੂੰ ਰਾਈਟ ਰਾਈਟ
ਆਹ ਦੇਖ ਲਓ, ਆਹ ਆਹ ਆ, ਇਹ ਖੁੱਲਦਾ ਹੀ ਨੀਗਾ। ਮੈਂ ਜਿੱਦਣ ਮੈਂ ਇਹਨੂੰ ਖੋਲ ਜ਼ੋਰ ਲਾ ਰਿਹਾ, ਖੁੱਲਦਾ ਹੀ ਨੀਗਾ ਉਦਾਂ। ਆਹ ਦੇਖੋ ਤੇੜਾਂ ਆਈਆਂ ਇੱਥੇ, ਪ- ਪੱਟੀ ਲਾ ਕੇ ਭੇਜਤਾ ਆ।
ਰਾਈਟ ਰਾਈਟ ਰਾਈਟ
ਦੇਖੋ ਬੰਦੇ ਤੁਸੀਂ ਪੈਸੇ ਲੈ ਰਹੇ ਆ, ਇਹਨਾਂ ਨੇ ਭਾਜੀ ਹੁਣਾਂ ਨੇ ਲਾਈਟਾਂ ਸਹੀ ਕੀਤੀਆਂ, ਗੇਅਰ ਆਹ ਲਾ ਦਿੱਤੀ ਆ ਤੇ ਇਹਨੂੰ ਤਾਰ ਹੀ ਨਹੀਂ ਸੀ ਲਾਈ ਕੋਈ।
ਹੂੰ ਹੂੰ ਅੱਛਾ, ਉਹਦਾ ਸ਼ੌਂਕ ਲਈ ਲਾ ਕੇ।
ਹਾਂ, ਤੇ ਆਹ ਹਾਂ, ਸਾਰੀ ਭਾਜੀ ਹੁਣਾਂ ਕੀਤੀ ਆ, ਅਰਥ ਉਰਥ ਸਾਰੇ ਜੋੜੇ ਦੇਖੋ ਅੱਜ ਇਹਨਾਂ ਸਾਰਾ
ਆਹ ਸਾਰੀ ਵਾਇਰਿੰਗ ਦਾ
ਹਾਂ,
ਦਿਨ ਇੱਕ ਲੱਗ ਗਿਆ ਇੱਕ ਬੰਦੇ ਦਾ ਇੱਥੇ।
ਰਾਈਟ ਰਾਈਟ ਇਹ ਚੀਜ਼ਾਂ ਇੱਥੇ ਤਾਂ ਜ਼ਰੂਰੀ ਹੈ ਚਲਾਉਣ ਲਈ ਨਾ, ਉੱਥੇ ਤਾਂ ਚਲੋ ਉੱਦਾਂ
ਹਾਂ ਜ਼ਰੂਰੀ, ਪਰ ਉੱਥੇ ਉੱਥੇ ਵੀ ਜ਼ਰੂਰੀ ਆ।
ਇਹ ਚੀਜ਼ ਨਹੀਂ, ਇਹ ਨਹੀਂ ਹੋਵੇ ਤਾਂ ਪਾਸ ਨਹੀਂ ਨਾ ਹੋਣੀ ਗੱਡੀ, ਪਾਸ ਨਹੀਂ ਹੋਣੀ, ਚੀਜ਼ਾਂ ਨਹੀਂ ਕਰਦੇ।
ਪਾਸ ਨਹੀਂ ਹੋਣੀ ਇੱਥੇ। ਹਾਂਜੀ ਹਾਂਜੀ।
ਰਾਈਟ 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 ਹੂੰ ਹੂੰ
ਤੇ ਹੁਣ ਜਦੋਂ ਆਈ ਆ ਨੌ, ਜਦੋਂ ਆਪਾਂ ਪਾਰਕਿੰਗ ਲਾਈਟ ਕਹਿ ਦਿੰਦੇ ਆ, ਉੱਤੇ ਆ ਜਗਦੀ ਸੀ, ਬ੍ਰੇਕ ਲਾਈਟਾਂ ਦੇ ਹੱਥ ਲੜੀਆਂ ਜਗ ਪੈਂਦੀਆਂ ਸੀ।
ਹਾਂਜੀ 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 ਓਕੇ।
ਜਿੱਦਾਂ ਇਹ ਤੇ ਪਾ- ਇਹ ਤੇ ਇਹ ਤੇ ਸੀਗੀ ਪਾਰਕਿੰਗ ਲਾਈਟ ਤੇ ਬ੍ਰੇਕ ਲਾਈਟਾਂ ਦੇ ਹੱਥ ਲੜੀਆਂ, ਪੁੱਠਾ ਕੰਮ ਕੀਤਾ ਹੋਇਆ ਜੀ।
ਹਾਂਜੀ ਹਾਂਜੀ ਹਾਂ ਹਾਂ ਹਾਂ
ਚੈੱਕ ਨਹੀਂ ਨਾ ਕੀਤੀ ਪ੍ਰੋਪਰ।
ਤੇ ਸਾਰਾ ਕੁਝ ਕੀ ਕੀਤਾ ਬੰਦੇ ਨੂੰ। ਹੁਣ ਇੱਥੇ ਆ ਕੇ ਫੇਰ ਪੈਸੇ ਲੱਗੇ ਘੱਟੋ ਘੱਟ ਇੱਕ ਹਜ਼ਾਰ ਡਾਲਰ।
ਇਹ ਹੁਣ ਪਾਸ
ਹੁਣ ਸ਼ੀਸ਼ੇ ਦੇ ਆ ਜਾਓ, ਸ਼ੀਸ਼ਾ ਖੋਲ ਕੇ ਅਸੀਂ ਅੰਦਰ ਰੱਖਿਆ ਇਹਦਾ। ਹੁਣ ਸ਼ੀਸ਼ਾ ਜਿਹੜਾ ਹੁੰਦਾ A S one A S two ਇੱਥੇ ਚੱਲਦਾ ਆ, ਹਨਾ?
ਹਾਂ ਹਾਂ ਰਾਈਟ।
ਜਾਂ ਤੇ ਤੁਸੀਂ ਜੇ ਵੀ ਮੈਂ ਸਾਰੇ ਆਪਣੇ ਭਰਾਵਾਂ ਨੂੰ ਇਹੀ ਕਹਿੰਦਾ, ਮੰਗਾਉਣੀ ਆ ਇੰਡੀਆ ਤੋਂ ਸ਼ੀਸ਼ਾ ਮੰਗਾਓ, ਇਹ ਨਾ ਫਰੇਮ ਮੰਗਾ ਲਓ।
ਹੂੰ
ਉਹਨੂੰ ਕੋਈ ਫਰੇਮ ਦੇ ਦਿਓ ਜਿਹਦੇ ਵਿੱਚ ਸ਼ੀਸ਼ਾ ਫਿੱਟ ਹੁੰਦਾ ਹੋਏ।
ਰਾਈਟ ਰਾਈਟ
ਉਹਨਾਂ ਕੋਲ ਭਾਈ ਤੂੰ ਪੈਸੇ ਸਾਡੇ ਘੱਟ, ਕਿਉਂਕਿ ਇੱਥੇ ਆ ਕੇ ਤੁਹਾਨੂੰ ਕਢਾਉਣਾ ਪੈਣਾ, ਫਿਰ ਚੇਂਜ ਕਰਾਉਣਾ ਪੈਣਾ।
ਹਾਂ ਹਾਂ ਹੂੰ
ਇੱਕ ਲਾਈਟਾਂ ਡੀਓਟੀ ਲਿਖਿਆ ਹੋਣਾ ਚਾਹੀਦਾ ਲਾਈਟਾਂ ਤੇ, ਇਹ ਪਤਾ ਨਹੀਂ ਉਹਨੇ ਕਿੱਦਾਂ ਸਹੀ ਪਾਤੀਆਂ, ਡੀਓਟੀ ਲਿਖਿਆ ਇੱਥੇ।
ਅੱਛਾ ਅੱਛਾ
ਤੇ
ਹਾਂ ਹਾਂ ਹਾਂ
ਬਾਕੀ ਟਾਇਰ ਪਤਲੇ ਜ਼ਰੂਰ ਨਾਲ ਮੰਗਾਓ, ਤੇ ਟਾਇਰ ਜਿਹੜੇ ਪਤਲੇ ਆ ਉਹ ਨਾਲ ਮੰਗਾਓ, ਨੇ ਤੁਹਾਨੂੰ ਇੱਥੋਂ ਕੋਈ ਨਾ ਕੋਈ ਲੱਭਣਾ ਪਊਗਾ ਪਾਸ ਕਰਾਉਣ ਨੂੰ।
ਠੀਕ ਹੈ, ਠੀਕ ਹੈ।
ਨਹੀਂ ਤੇ ਹੁਣ ਭਾਜੀ ਹੁਣ ਇਦਾਂ ਇਦਾਂ ਨਹੀਂ ਪਾਸ ਕਰਦੇ ਨਾ, ਤੇ ਕਿਉਂਕਿ ਜਿੰਨਾ ਚਿਰ ਪ੍ਰੋਪਰ ਨਹੀਂ ਹੋਏ ਇਹਨਾਂ ਨੇ।
ਹੂੰ ਹੂੰ ਹੂੰ
ਹੁਣ ਇੱਧਰ ਤੁਸੀਂ ਬਹਿ ਕੇ ਦੇਖ ਲਓ, ਤੁਸੀਂ ਆ ਰੀਅਰ ਵਿਊ ਮਿਰਰ ਨਹੀਂ ਤੁਹਾਨੂੰ ਦਿਸੇਗਾ। ਸੀਟ ਤੇ ਬਹਿ ਕੇ ਉੱਧਰ ਲਾਓ, ਇਹਨੂੰ ਐ ਨੂੰ ਖਿੱਚਿਆ, ਇੱਥੇ ਲਾਇਆ ਆ ਤੇ ਪਿੱਛੋਂ ਮਿਰਰ ਨਹੀਂ ਤੁਹਾਨੂੰ ਦਿਸੇਗਾ।
ਹਾਂ ਹਾਂ ਹਾਂਜੀ। ਨਹੀਂ, ਇਹ ਮੈਂ ਵੀ ਸੈੱਟ ਕੀਤੇ, ਸੈੱਟ ਕਰਨੇ ਪੈਂਦੇ ਸਪੈਸ਼ਲ, ਹੋ ਨਹੀਂ ਰਹੇ।
ਹਾਂਜੀ ਹਾਂ ਹਾਂਜੀ ਹਾਂਜੀ ਤੇ ਬਾਕੀ ਇਹ ਮੈਂ ਤੇ ਇਹੀ ਮੈਸੇਜ ਦਿੰਦਾ ਕਿ ਪੈਸੇ ਜੇ ਜਿੰਨੇ ਜੀਪ ਬਣਾਉਣੀ ਆ, ਇੱਕ ਬੰਦਾ ਉੱਥੇ ਰੱਖੇ ਪਿੱਛੇ ਪੱਕਾ ਇੰਡੀਆ ਵੀ ਭਾਈ ਵੀ ਤੁਸੀਂ ਆਪਣਾ ਜੋ ਵੀ ਹੈਗਾ ਆ ਵੀ ਮਗਰ ਗੇੜਾ ਮਾਰ ਕੇ ਆਓ।
ਹੂੰ ਹੂੰ
ਹੁਣ ਇਹ ਜਾਂਦੀ ਆ ਤੇ ਤੁਹਾਨੂੰ ਹੁਣ ਚਲਾ ਕੇ ਆਪਾਂ ਚਲਾ ਨਹੀਂ ਸਕਦੇ, ਪਲੇਟ ਹਜੇ ਹੈ ਨਹੀਂ ਗੀ ਇਹਦੀ।
ਹੂੰ
ਤੇ ਸਪੀਡ ਇਹਦੀ ਸੱਠ ਹੁੰਦੀ ਆ, ਦਸ ਦੀ ਅੱਸੀ ਆ।
ਅੱਛਾ।
ਕਰਾਊਨ ਪੀਨੀਅਨ ਨਹੀਂ ਚੇਂਜ ਕੀਤਾ ਪਿੱਛੇ।
ਹੂੰ ਮਤਲਬ ਡਿਫੈਕਟ ਹੈਗੇ ਨੇ, ਕਾਫੀ ਡਿਫੈਕਟ ਨੇ, ਹਾਂ।
ਕਰਾਊਨ ਹਾਂਜੀ ਹਾਂ ਹਾਂ, ਕਰਾਊਨ ਪੀਨੀਅਨ ਚੇਂਜ ਕਰਨਾ ਪਏਗਾ।
ਹੂੰ
ਕਰਾਊਨ ਪੀਨੀਅਨ ਚੇਂਜ ਕਰਾਂਗੇ ਫੇਰ ਹੀ ਸਹੀ ਹੋਊਗੀ। ਜੋ ਜਦੋਂ ਮੈਂ ਤਿੰਨ ਚਾਰ ਬਣਾ ਕੇ ਭੇਜੀਆਂ ਸੀਗੀਆਂ, ਇੱਕ ਥੋੜਾ ਜਿਹਾ ਕੰਮ ਹੁੰਦਾ, ਤੁਸੀਂ ਥੋੜਾ ਜਿਹਾ ਇਹਨੂੰ ਫਰੇਮ ਟੇਢਾ ਕਰਾ ਲਓ, ਇੱਥੋਂ ਐਂਗਲ ਤੇ ਲੈ ਜਾਓ, ਰਾਈਟ।
ਰਾਈਟ ਰਾਈਟ ਹਾਂ। ਹੂੰ ਰਾਈਟ ਰਾਈਟ
ਤੁਸੀਂ ਐਲ ਐਨ ਕੀ ਬੋਲਟ ਲਵਾ ਲਓ, ਪੇਂਟ ਜਿੱਦਣ ਵੱਜਣਾ ਉਹਦੇ ਕੋਲ ਖੜੇ ਹੋ ਜਾਓ, ਇਹ ਜਰਾ ਵਧੀਆ ਜਿੱਦਾਂ ਵੀ ਸਫਾਈ ਦੇ ਨਾਲ ਹੋਏ ਕੰਮ ਨਾ।
ਹੂੰ
ਇਹ ਵੀ ਹੋਇਆ ਆ ਬਟ ਇੰਨਾ ਨਹੀਂ ਹੋਇਆ ਨਾ, ਜੇ ਕਹੀਏ ਵੀ ਮੈਨੂੰ ਨਹੀਂ ਵਧੀਆ ਲੱਗਾ ਇਹ ਵਾਲਾ ਕੰਮ ਜਿਹੜਾ ਹੋਇਆ ਆ।
ਹੂੰ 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 ਹੂੰ
ਜਿਹਨੇ ਹੁਣ ਕਮਾਨੀਆਂ ਆ, ਜੇ ਤੁਸੀਂ ਆਹ ਦੇਖੋ, ਆਹ ਲਓ ਵੀ, ਆਹ ਦਿਖਾਇਓ ਕਮਾਨੀਆਂ ਦੇ ਵਿੱਚ, ਆਹ ਦੇਖੋ ਰਸਟ ਪਿਆ ਵਿੱਚੋਂ, ਬਾਹਰੋਂ ਪੇਂਟ ਮਾਰਤਾ ਆ, ਆਹ ਵਿੱਚੋਂ ਰਸਟ ਨਿਕਲ ਰਿਹਾ।
ਹੂੰ ਹੂੰ
ਇੱਧਰ ਆਹ ਦੇਖੋ ਰਸਟ ਲੱਗਾ।
ਹਾਂ ਹਾਂ ਮਤਲਬ ਉਹੀ ਨਾ, ਜਿਹੜੇ ਬੰਦੇ ਨੇ ਏਡੀ ਦੂਰੋਂ ਮੰਗਾਈ ਹੈ, ਲੁੱਕ ਲੁਕਿਆ ਵਿੱਚ, ਲੁੱਕ ਰੱਖੀ ਹੋਈ ਹੈ ਵਿੱਚ ਥੋੜੀ।
ਹਾਂਜੀ ਹਾਂਜੀ ਬਿਲਕੁਲ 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 ਜੀ, ਹਾਂਜੀ ਹਾਂਜੀ।
ਹਾਂ, ਇੱਕ ਬੰਦਾ ਚਾਹੀਦਾ ਜਿਹੜਾ ਮੰਗਾ ਰਿਹਾ।
ਇਹ ਆਹ ਦੇਖੋ, ਆਹ ਆਹ ਗਲਿਆ ਪਿਆ ਆ, ਇਹ ਆਹ ਦੇਖੋ ਪਿੱਛੇ ਲਈ ਬਈ, ਆਹ ਦੇਖੋ, ਆਹ ਗਲਿਆ ਪਿਆ ਆ, ਇਹ ਲੋਹਾ ਗਲਿਆ ਪਿਆ ਬਸ, ਤੇ ਪੇਂਟ ਮਾਰ ਕੇ ਭੇਜਤਾ ਨਾ।
ਹੂੰ ਹੂੰ ਲੋਇਆ, ਹਾਂ, ਰਾਈਟ ਰਾਈਟ ਰਾਈਟ
ਇਹ ਅਸੀਂ ਫਲੈਪ ਭਾਜੀ ਹੁਣ ਅੱਜ ਲਾਇਆ।
ਠੀਕ ਹੈ, ਦੇਖੀ ਭਾਈ। ਤੇ ਬਾਕੀ ਆਓ ਭਾਜੀ, ਅੰਦਰ ਦਾ ਦਿਖਾ ਦਈਏ, ਅੰਦਰਲਾ ਅੰਦਰਲਾ ਸਾਰਾ ਕੁਝ ਦਿਖਾ ਦਈਏ।
ਤੇ ਹੁਣ ਅੰਦਰੋਂ, ਹਾਂਜੀ ਅੰਦਰੋਂ ਆਹ ਦੇਖੋ, ਆਹ ਪਤਾ ਨਹੀਂ ਤੇ ਗ੍ਰਾਈਂਡਰ ਕਿਹੜੀ ਗੱਲੋਂ ਮਾਰ ਛੱਡਿਆ ਤੇ I don't know ਇਹ ਕੀ ਹੋਇਆ ਤੇ ਬਾਕੀ ਆਹ ਦੇਖੋ, ਇੱਥੇ ਬ੍ਰੇਕ ਪੈਡਲ ਜਿਹੜਾ ਤੁਸੀਂ ਲਵਾਉਂਦੇ ਹੋ ਥੋੜਾ ਲੰਬਾ ਲਵਾਓ, ਇੱਥੋਂ ਤੁਹਾਡਾ ਬੂਟ ਫਸ ਜਾਂਦਾ ਨਾ ਲਵਾਉਣ ਲੱਗਿਆਂ।
ਹੂੰ ਹਾਂ ਹਾਂ
ਤੇ ਇੱਕ ਸੀਟਾਂ ਆ, ਸੀਟਾਂ ਪਿੱਛੇ ਨਹੀਂ ਜਾਂਦੀਆਂ। ਇੱਥੋਂ ਮਡਗਾਰਡ ਜਿਹੜਾ ਆ, ਮਡਗਾਰਡ ਨੂੰ ਥੋੜਾ ਇੱਥੋਂ ਪਿੱਛੇ ਕਰਾ ਲਓ, ਕਿਉਂਕਿ ਟਾਇਰ ਟੱਚ ਨਹੀਂ ਕਰਦਾ ਹੁੰਦਾ।
ਹੂੰ
ਆ ਦੇਖੋ, ਇੱਥੇ ਕਰਾ ਲਓ ਇਹਨੂੰ, ਹਾਂ, ਇਹਨੂੰ ਇਹਨੂੰ ਕਸਟਮ ਕਰਾਓ ਥੋੜਾ ਜਿਹਾ ਸੀਟ, ਸੋ ਦਾ ਤੁਹਾਡੀ ਜੋ ਡਰਾਈਵਰ ਸੀਟ ਆ ਹੋਰ ਪਿੱਛੇ ਹੋ ਜੇ ਤੇ ਤੁਸੀਂ ਖੁੱਲੇ ਹੋ ਕੇ ਬਹਿ ਸਕੋ।
ਥੋੜੀ ਅੰਦਰ ਜਗ੍ਹਾ ਬਣ ਜੂਗੀ ਹੋਰ। ਹੂੰ ਹੋਰ ਅੱਜ ਪਿੱਛੇ ਜਗ੍ਹਾ ਬਣ ਜੇ।
ਇੱਕ ਕੰਮ ਆਪਾਂ ਆਹ ਕਰਾ ਸਕਦੇ ਹਾਂ, ਅਸੀਂ ਆਹ ਕਰੀਦਾ ਸੀਗਾ, ਮੈਂ ਮੋਗਿਓਂ ਬਣਵਾਉਂਦਾ ਹੁੰਦਾ ਸੀ ਜਾ ਕੇ, ਤੇ ਇੱਥੋਂ ਇਹਨੂੰ ਇੱਥੋਂ ਕਟਾ ਲਈਦਾ ਹੁੰਦਾ ਸੀ, ਸੋ that ਉਤਰਨਾ ਸੌਖਾ ਹੋ ਜੇ।
ਹੂੰ ਹੂੰ ਰਾਈਟ। ਹਾਂ, ਹੁਣ ਵੀ ਉਤਰਨਾ ਕਾਫੀ ਥੋੜਾ ਇੱਕ ਵੀ ਅੰਦਰ ਜਿਹਾ ਥੋੜਾ ਪੈਰ ਰੱਖ ਕੇ ਨਾ ਥੋੜਾ।
ਹਾਂਜੀ ਹਾਂ ਹਾਂ, ਹਾਂਜੀ ਹਾਂਜੀ ਇਹ ਵੀ ਅੰਦਰ ਨੂੰ, ਇਹ ਵੀ ਚਾਹੀਦੇ ਬਾਹਰ ਨੂੰ ਆ, ਤੇ ਉਹੀ ਨਾ ਨਿੱਕਾ ਨਿੱਕੀਆਂ ਉਹ ਬਣਾਉਂਦੇ ਹੈਗੇ ਆ, ਤੇ ਤੁਸੀਂ ਥੋੜਾ ਜਿਹਾ ਚੰਗੀ ਤਰ੍ਹਾਂ ਬਣਾ ਲਓ ਵੀ ਜੇ ਤੁਹਾਡੇ ਕੋਲ ਬੰਦਾ ਆਇਆ ਆ ਨਾ ਏਡੀ ਦੂਰੋਂ ਜੀਪ ਬਣਾਉਣ ਨੇ ਤਿਆਰ ਕੀਤੀ, ਤੇ ਕੋਈ ਲਾਈਟਾਂ ਦਾ ਹਿਸਾਬ ਕਿਤਾਬ ਨਹੀਂ ਸੀ, ਬੈਕ ਲਾਈਟਾਂ ਦੇ ਵੀ ਵਸਟ ਸੀਗੀਆਂ, ਤੇ ਭਾਜੀ ਹੁਣਾਂ ਸੈੱਟ ਕਰਤੀਆਂ, ਤੇ ਹੋਰ ਬੰਦਾ ਹੁੰਦਾ ਇੱਥੇ ਕੈਨੇਡਾ ਹੱਥ ਖੜਾ ਕਰ ਜਾਣਾ ਸੀਗਾ।
ਹਾਂਜੀ ਹਾਂਜੀ। ਹੂੰ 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 ਹਾਂ ਹਾਂ।
ਹਾਂਜੀ, ਉਹ ਪਾਲ ਭਾਜੀ ਨੇ ਕਰਤਾ ਕੰਮ ਇਹਦਾ ਪੂਰਾ।
ਹੂੰ ਹੂੰ
ਇੱਕ ਦਿਨ ਇੱਕ ਬੰਦੇ ਨੂੰ ਲਾ ਲਾਉਣਾ, ਸਾਰੇ ਕੰਮ ਛੁਡਾ ਕੇ ਲੱਗਾ ਰਿਹਾ ਮੁੰਡਾ ਸੱਤ ਅੱਠ ਘੰਟੇ।
ਰਾਈਟ ਰਾਈਟ। ਹਾਂ ਹਾਂ ਹਾਂ, ਮਤਲਬ ਐਕਸਟਰਾ ਐਫਰਟ ਲੱਗ ਗਿਆ ਇੱਥੇ ਇੱਥੇ ਲਿਆਉਣ ਤੋਂ ਬਾਅਦ ਐਕਸਟਰਾ ਐਫਰਟ ਲੱਗ ਗਿਆ।
ਹਾਂਜੀ ਹਾਂ, ਐਕਸਟਰਾ ਐਫਰਟ। ਹਾਂਜੀ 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 ਲੱਗਦੇ ਆ, ਕਈਆਂ ਦੇ ਪਾਸ ਵੀ ਨਹੀਂ ਹੁੰਦੀਆਂ।
ਹਾਂ, ਅੱਛਾ।
ਇਹ ਚਲੋ ਹੁਣ ਇਹਨਾਂ ਕਰਾ ਦੇਣਗੇ, ਤੇ ਕਈਆਂ ਦੀਆਂ ਪਾਸ ਵੀ ਨਹੀਂ ਹੁੰਦੀਆਂ।
ਹੂੰ ਹੂੰ ਹਾਂ
ਤੇ ਬਾਕੀ ਮੈਂ ਤੇ ਇਹੀ ਸਲਾਹ ਦਿੰਦਾ ਵੀ ਜੇ ਤੇ ਬੰਦੇ ਨੇ ਤਿਆਰ ਕਰਨੀ ਆ, ਥੋੜੀ ਜਿਹੀ ਆਪ ਨੌਲੇਜ ਹੋਏ ਉਹਨੂੰ, ਜਿੰਨੇ ਵੀ ਕਰਾਉਣੀ ਆ ਤਿਆਰ, ਤੇ ਜੇ ਤੋਂ ਵੀ ਕਰਾਉਣੀ ਆ ਉਹਦੇ ਉੱਤੇ ਚੜ ਕੇ ਰਹਿਣਾ ਪੈਣਾ ਆ।
ਰਾਈਟ। ਹੂੰ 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 ਹਾਂਜੀ ਹਾਂਜੀ। ਤੇ ਉਹਦਾ ਇਹ ਤਾਂ ਚਲੋ ਇਹਨਾਂ ਨੇ ਥੋੜੀ ਮਹਿੰਗੀ ਮੰਗਵਾਈ ਆ, ਤੇ ਉਦਾਂ ਜਾਇਜ਼ ਹੀ ਜਾਇਜ਼ ਜੇ ਕਿਸੇ ਨਾ ਕਿੰਨਾ ਕੁ- ਕਿੰਨਾ ਕੁ- ਹਾਂਜੀ।
ਹਾਂਜੀ, ਜਾਇਜ਼ ਜਾਇਜ਼ ਇਹਦਾ ਰੇਟ ਜਾਇਜ਼ ਮੈਂ ਦੱਸਦਾ। ਇਹਦੇ ਨਾਲ ਦੀ ਜੀਪ ਜਿਹੜੀ ਮੈਂ ਬਣਾਉਂਦਾ ਸੀ ਉੱਥੇ, ਇਹਦੇ ਇੰਜਨ ਕਰੋਲਾ ਦਾ, ਉਹ ਚ ਬਲੈਰੋ ਡੀਆਈ ਇੰਜਨ ਰਖਾਓ ਮਹਿੰਦਰਾ ਦਾ, ਸੋ that ਕੱਲ ਨੂੰ ਇੱਥੇ ਤੁਹਾਡੇ ਤੇ ਕੋਈ ਕੁਐਸਚਨ ਨਹੀਂ ਪੁੱਟ ਕਰ ਸਕਦਾ, ਹਾਂ ਵੀ ਮਹਿੰਦਰਾ ਦੀ ਗੱਡੀ, ਮਹਿੰਦਰਾ ਇੰਜਨ।
ਹਾਂ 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 ਅੱਛਾ।
ਇੱਕ ਡੀਆਈ ਆਪਣੇ ਇੱਥੇ ਕਾਮਯਾਬ ਆ, ਡਾਇਰੈਕਟ ਇੰਜੈਕਸ਼ਨ ਆ, ਸੌਰੀ ਡਾਇਰੈਕਟ ਇੰਜੈਕਟਰ ਡੀਆਈ ਹੁੰਦੇ ਆ, ਇੰਜੈਕਟਰ ਹੁੰਦੇ ਆ, ਉਹਨਾਂ ਸਿੱਧੀ ਮਤਲਬ ਕਿ ਡੀਜ਼ਲ ਸਪਲਾਈ ਜਾਂਦੀ ਆ, ਕੋਈ ਹੀਟਰ ਲਾਉਣ ਦੀ ਨਹੀਂ ਲੋੜ, ਤੇ ਸਟਾਰਟ ਹੋ ਜਾਣੀ ਜਿੰਨੀ ਮਰਜ਼ੀ ਠੰਡ ਦੇ ਵਿੱਚ।
ਹੂੰ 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 ਹਾਂ ਅੱਛਾ ਅੱਛਾ ਅੱਛਾ।
ਤੇ ਉੱਤੋਂ ਉਹਦਾ ਕੋਈ ਵੀ ਆਪਾਂ ਤੁਹਾਨੂੰ ਪਤਾ ਹੀ ਬਲੈਰੋਆਂ ਦਾ ਇੰਨਾ ਖਰਚਾ ਹੈ ਨਹੀਂਗਾ।
ਹਾਂ
ਇੱਕ ਕਰਾਊਨ ਪੀਨੀਅਨ ਚੇਂਜ ਕਰਾਓ ਉਹਦਾ, ਉਹ ਸਪੈਸ਼ਲ ਕਹੋ ਭਾਈ ਵੀ ਨਵੇਂ ਮਾਡਲ ਦਾ ਕਰਾਊਨ ਪੀਨੀਅਨ ਪਾਉਣਾ, ਗਿਆਰਾਂ ਇਕਤਾਲੀ ਪਾਓ।
ਹੂੰ
ਇਹਦੇ ਵਿੱਚ ਪਿਆ ਹੁੰਦਾ ਨੌਂ ਬਾਈ ਉਨਤਾਲੀ ਦੰਦੇ ਜਿਹੜੇ ਹੁੰਦੇ ਆ, ਨੌਂ ਦੰਦੇ ਹੁੰਦੇ ਆ ਕਰਾਊਨ ਦੇ, ਨਹੀਂ ਉਨਤਾਲੀ ਦੰਦੇ ਹੁੰਦੇ ਕਰਾਊਨ ਦੇ, ਤੇ ਪੀਨੀਅਨ ਦੇ ਨੌਂ ਹੁੰਦੇ ਆ।
ਹੂੰ ਰਾਈਟ ਰਾਈਟ। ਹੂੰ ਇਹ ਤਾਂ ਭਾਜੀ ਫਿਰ ਨੌਲੇਜ ਜਿਹਨੂੰ ਹੈਗੀ ਹੈ ਥੋੜੀ ਬਹੁਤੀ ਜਾਂ ਉਹੀ ਆ, ਜਾਂ ਤਾਂ ਪਹਿਲਾਂ ਇਹ ਸਟੈਪ ਲੈਣ ਤੋਂ ਪਹਿਲਾਂ ਗਾਈਡੈਂਸ ਬੰਦਾ ਹੋਵੇ ਥੋੜੀ ਜਿਹੀ ਕਿ ਹਾਂ।
ਹਾਂਜੀ, ਨਹੀਂ ਨੌਲੇਜ ਤੇ ਇਹ ਸਿੰਪਲ ਕੋਈ ਗਾਈਡੈਂਸ। ਹਾਂਜੀ, ਨਹੀਂ ਆਪਾਂ ਹੁਣ ਤਾਂ ਹੀ ਤੁਸੀਂ ਆਏ ਆ ਵੀ ਵੀਡੀਓ ਕਿਹਾ ਵੀ ਬਣਾਉਂਦੇ ਆ ਨਾ ਇਸ ਟੌਪਿਕ ਤੇ, ਤੇ ਕੰਮ ਮਤਲਬ ਕਿ ਹੋਣਾ ਚਾਹੀਦਾ, ਪ੍ਰੋਪਰ ਹੋਣਾ ਚਾਹੀਦਾ।
ਹਾਂਜੀ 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 ਹਾਂਜੀ। ਹੂੰ ਹੂੰ ਹੂੰ
ਤੇ ਬਾਕੀ ਹੋਰ ਤੇ ਆਪਾਂ ਬੇਸਿਕ ਤੁਹਾਨੂੰ ਦੱਸ ਹੀ ਦਿੱਤਾ ਸਾਰਾ, ਬਾਕੀ ਜੋ ਬੰਦੇ ਨੇ ਆਪਣਾ ਕਰਾਉਣਾ ਕਰਾਈ।
ਹਾਂਜੀ ਹਾਂਜੀ। Right right right.
Oh, you like this, Nick?
Hello. Yeah.
You like it?
Yeah, it's very nice.
Yeah.
Have you seen it earlier?
No.
Like I watched National Geographic, but I haven't seen this car.
<laughs> Okay.
This one, yeah, this one was not there. It, it just got a sticker, National Geographic.
Uh,
Oh, okay.
Yeah, yeah.
yeah. It's mo- modified.
This one can't go in National Geographic because it got small engine.
Mm.
Uh, uh, yeah.
It's very nice though.
<laughs>
So they have they have imported it from back it back in India.
Oh, okay. So you guys are selling it?
Yeah.
Or you're just
No, you are, we are not selling it. We'll think if you'll pay good money.
oh, good money.
<laughs>
<laughs>
Yeah.
The, uh, he's our boss. He used to import.
Yeah.
Okay.
You can contact.
So he has done most of the things which which is required here.
Uh, some wiring job.
So he
So what are you guys gonna do with this car?
Uh, just getting it passed and uh, tomorrow.
Right.
Um,
Summertime, summer, only summertime, two, three months.
Okay. Yeah, only summertime. <laughs> You can't in the winter.
uh,
But it's a very nice car. What year?
he
it's two thousand and one.
Oh, really? two thousand one, and it still looks new. Like, I see the screen inside.
Yeah, yeah. Because we got new paint, new screen, everything is new.
Yeah.
Just chassis is the two thousand one.
Mhm.
This is new. This uh, this frame is new.
Mm-hmm.
Everything is new.
Wow.
They have completely modified it actually.
Okay. How much does a car like this go for?
This goes like twenty thousand.
twenty thousand?
Yeah.
That's not bad.
Mhm.
This goes like um like twelve thousand, but uh, uh, we have to pay for shipping from India.
Yeah.
Mhm.
It's very, very nice. Interior looks brand new, clean. Good business.
Yeah,
Mm-hmm.
yeah, thank you.
Thank you.
Yeah, of course.
ਅਹ ਤੇ ਆਪਾਂ ਗੱਲ ਕਰਦੇ ਕਿੰਨੇ ਤੱਕ ਨਾ, ਜਿੱਦਾਂ ਬਲੈਰੋ ਡੀਆਈ ਇੰਜਨ ਤੇ ਉਸ ਤੋਂ ਬਾਅਦ ਕ੍ਰੋਮ ਪੀਨੀਅਨ ਵਧੀਆ ਪਿੱਛੇ ਪਾ ਕੇ ਤੇ ਰੰਗ ਰੁੰਗ, ਰੰਗ ਦਾ ਦਸ ਹਜ਼ਾਰ ਡਾਲਰ ਲੈਂਦੇ ਆ, ਦਸ ਸੌਰੀ ਦਸ ਹਜ਼ਾਰ ਰੁਪਈਆ ਲੈਂਦੇ ਆ।
Hmm. Hmm.
ਜਿੱਦਾਂ ਆਪਾਂ ਸਫਾਰੀ ਦਾ ਪਿੰਡ ਜੇ ਵਾਈਟ ਕਰਾਉਣੀ, ਉਹ ਕਰਾ ਲਓ, ਵਿੱਚ ਉਹ ਜਿਹੜੇ ਹੁੰਦੇ ਆ ਸਟਾਰ, ਕੀ ਉਹਨੂੰ ਕਹਿੰਦੇ ਆ, ਚੇਤਾ ਭੁੱਲ ਗਿਆ ਹੁਣ ਤੇ, ਮੈਟੈਲਿਕ ਪੇਂਟ ਉਹਨੂੰ ਕਹਿੰਦੇ ਹੁੰਦੇ, ਉਹ ਵਿੱਚ ਸਿਤਾਰੇ ਜਿਹੇ ਚਮਕਦੇ ਆ, ਉਹ ਕਰਾਓ ਤੁਸੀਂ ਦਸ ਹਜ਼ਾਰ ਦੇ ਵਿੱਚ ਉਹ ਕਰ ਦਿੰਦੇ ਕਿ ਕਿੰਨਾ ਕੁ ਲੱਗਦਾ, ਅੱਧਾ ਲੀਟਰ ਰੰਗ ਨਹੀਂ ਲੱਗਦਾ।
ਹਾਂ। ਹੂੰ ਹੂੰ
ਤੇ ਉਹ ਇਦਾਂ ਵੀ ਬੰਦਾ ਕੋਲ ਖੜਾ ਹੋ ਜਦੋਂ ਮਰਾਉਣਾ ਆ, ਵੀ ਕਿਤੇ ਕਸਰ ਨਾ ਹੋਏ। ਹੁਣ ਇਹ 'ਚ ਇਹ ਕਰ ਸਕਦੇ ਜੇ ਆਹ ਚੀਜ਼ ਆਹ ਸਾਰੀ ਬਲੈਕ ਕਰੋ ਤੁਸੀਂ, ਆਹ ਥੱਲੜੀ ਆਹ ਚੀਜ਼ ਆਹ ਥੱਲੀ ਚੈਸੀ ਸਾਰੀ ਬਲੈਕ ਕਰ ਦਿਓ, ਕਮਾਨੀਆਂ ਬਲੈਕ ਕਰ ਦਿਓ ਨਾ, ਉਹ ਜ਼ਿਆਦਾ ਸੋਹਣੀ ਲੱਗੇਗੀ ਇਹਦੇ ਨਾਲ।
ਹੂੰ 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 ਹਾਂਜੀ ਹਾਂਜੀ।
ਤੇ
ਨਹੀਂ, ਪਾਲ ਭਾਜੀ ਬਾਰੇ ਮੈਂ ਸੁਣਿਆ, ਪਹਿਲੇ ਨਾਮ ਹੀ ਸੁਣਿਆ ਮੈਂ, ਮੇਰਾ ਫਰੈਂਡ, ਆਪਾਂ ਗੱਲਾਂ ਕਰਦੇ ਹੁੰਦੇ ਆ ਕਿ ਭਾਜੀ ਨੇ ਕਾਫੀ ਕੰਮ ਕਰਾ ਦਿੰਦੇ ਚੀਜ਼ਾਂ ਦੇ, ਕਈ ਚੀਜ਼ਾਂ ਕਰਾਉਂਦੇ ਆ।
ਕਾਫੀ ਮੈਂ ਤਕਰੀਬਨ ਮੈਂ ਇੱਥੋਂ ਸ਼ੁਰੂ ਕੀਤਾ ਸੀ ਕੰਮ ਉੱਨੀ ਸੌ ਤਿਰਾਨਵੇਂ, ਤਿਰਾਨਵੇਂ ਤੇ ਫਿਰ ਮੈਂ ਜੌਬ ਕੀਤੀ ਬਾਰਾਂ ਈਅਰ ਕੀਤੀ ਜੌਬ ਬਾਰਾਂ ਸਾਲ, ਫਿਰ ਮੈਂ ਆਪਣਾ ਕੀਤਾ ਦੋ ਹਜ਼ਾਰ ਸੱਤ ਦੇ ਵਿੱਚ ਸਟਾਰਟ ਆਪਣਾ ਬਿਜ਼ਨਸ।
ਅੱਛਾ, ਕਾਫੀ ਪਹਿਲਾਂ ਦੇ ਹੈ। ਅੱਛਾ ਅੱਛਾ ਅੱਛਾ। ਇਹ ਇਹੀ ਵਾਲੀ ਸ਼ੌਪ ਕਿ ਨਹੀਂ ਕਿਤੇ ਹੋਰ?
ਨਹੀਂ, ਉਹ ਦੂਸਰੀ ਲੋਕੇਸ਼ਨ ਤੇ ਇਹ ਫਿਰ ਆਪਣੀ ਬਿਲਡਿੰਗ ਵਗੈਰਾ ਲਈ ਸੀ, ਫਿਰ ਹੁਣ ਆਪਣਾ ਸਾਲ ਤੋਂ ਇੱਥੇ ਆਇਆ।
ਅੱਛਾ, ਓਕੇ ਓਕੇ ਠੀਕ ਹੈ। ਕਾਫੀ ਟਾਈਮ ਹੋ ਗਿਆ ਤੁਹਾਨੂੰ ਇਸੇ ਬਿਜ਼ਨਸ 'ਚ।
ਇਸ ਜਦੋਂ ਦੇ ਤਿਰਾਨਵੇਂ ਜਾਏ ਬਸ ਇਸ ਲਾਈਨ ਤੋਂ।
ਹਾਂ ਹਾਂ ਹਾਂ। ਤੇ ਉਹ ਇੱਥੇ ਆਉਣ ਤੋਂ ਪਹਿਲਾਂ ਵੀ ਇੰਡੀਆ ਤੋਂ ਵੀ ਸਿੱਖਿਆ ਇਹ ਕੰਮ?
ਇੰਡੀਆ ਵੀ ਕਰਦੇ ਸੀ ਤੇ ਫਿਰ ਤਿੰਨ ਸਾਲ ਦੁਬਈ ਲਾਏ ਸੀ।
ਅੱਛਾ। ਓਕੇ, ਮਕੈਨਿਕ ਵਿੱਚ ਹੀ।
ਹਾਂ, ਨਾਈਨ ਮੈਂ ਤਕਰੀਬਨ ਨਾਈਨਟੀ ਏਟੀ ਏਟ ਤੋਂ ਫਿਰ ਏਟੀ ਬਾਹਰ ਨਿਕਲਿਆ ਹੋਗਾ।
ਅੱਛਾ ਅੱਛਾ ਅੱਛਾ।
ਇਹ ਬਸ ਉਹ
ਓਕੇ ਓਕੇ, ਬਟ ਇੰਡੀਆ ਤੋਂ ਤੁਸੀਂ ਇੱਥੇ ਮਕੈਨਿਕ ਦਾ ਹੀ ਫਿਰ ਸਿੱਖਿਆ ਇਹ ਕੰਮ?
ਇੰਡੀਆ ਵੀ ਮਕੈਨਿਕ ਕਰਦੇ ਸੀ।
ਹਾਂ, ਤੇ ਇੱਥੇ ਜਿੱਦਾਂ ਤੁਸੀਂ ਹੁਣ ਕਾਫੀ ਵੱਡੇ ਲੈਵਲ ਤੇ ਕਰ ਰਹੇ ਹੋ ਕੰਮ, ਹਨਾ?
ਸਾਨੂੰ ਤਾਂ ਸਾਰਾ ਸਾਰੇ ਕਰ ਰਿਹਾ।
ਹਾਂਜੀ, ਤੇ ਇਸ- ਵੈਸੇ ਮਕੈਨਿਕ ਲਈ ਸਰਟੀਫਿਕੇਸ਼ਨ ਵਗੈਰਾ ਇੱਥੇ ਇੱਥੇ ਸਪੈਸ਼ਲ ਇੱਥੇ ਵੀ ਕਰਨੀਆਂ ਪੈਂਦੀਆਂ ਨੇ?
ਪਾਸ ਨਿਸ਼ਾਨ ਨਹੀਂ ਆ। ਕਰ ਲਿਆ ਸਹੀ ਕਰ ਇੱਥੇ ਆ ਕੇ।
ਅੱਛਾ, ਇੰਡੀਆ ਵਾਲੀਆਂ ਜਿਹੜੀਆਂ ਹੁੰਦੀਆਂ ਉਹ ਉਹ ਨਹੀਂ ਆਉਂਦਾ।
ਉਹ ਨਹੀਂ ਮੰਨਦੇ, ਉਹ ਨਹੀਂ ਮੰਨਦੇ।
ਅੱਛਾ ਅੱਛਾ ਅੱਛਾ, ਮਤਲਬ ਸਪੈਸ਼ਲ ਉੱਥੋਂ ਜਿਹੜਾ ਸਿੱਖ ਕੇ ਆਓ ਆਓ ਉਹ ਤਾਂ ਲੱਗ ਗਿਆ ਵਾ ਇੱਥੇ।
ਸਿੱਖ ਲੈਣਾ ਬੈਟਰ ਹੈ, ਉੱਥੇ ਫਿਰ ਆ ਕੇ ਫਿਰ ਪੜ੍ਹਾਈ ਕਰਨੀ।
ਓਕੇ ਓਕੇ
ਉੱਥੇ ਸਿੱਖ ਕੇ ਹੀ ਆਉਣਾ ਚਾਹੀਦਾ। ਇੱਥੇ ਆ ਕੇ ਜਦੋਂ ਕਿਸੇ ਆਉਣਾ ਜਾਂ ਕਿਸੇ ਨੇ ਆਉਣਾ ਵੀ ਆ, ਮਕੈਨਿਕ ਨੇ ਆਉਣਾ, ਬਿਲਡਰ ਨੇ ਆਉਣਾ, ਕਿਸੇ ਟ੍ਰੇਡ ਵਿੱਚ ਆਓ, ਨਾਲੇ ਫਿਰ ਵਧੀਆ।
ਹਾਂਜੀ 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 ਰਾਈਟ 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 ਹਾਂ ਹਾਂ ਨਹੀਂ, ਕੰਮ ਦੀ ਵੈਲਿਊ ਤਾਂ ਹੈਗੀ ਇੱਥੇ। ਮੈਂ ਪਹਿਲਾਂ ਵੀ ਭਾਜੀ ਨਾਲ ਗੱਲ ਕਰ ਰਿਹਾ, ਸੰਦੀਪ ਭਾਜੀ ਨਾਲ।
ਬਿਲਕੁਲ। ਹੁਣ ਕਈ ਕਹਿੰਦੇ ਕੰਮ ਨਹੀਂ ਮਿਲਦਾ, ਕੰਮ ਮਿਲਦਾ, ਕਿਸੇ ਆਪ ਦਾ ਟ੍ਰੇਡ ਦਾ ਬੰਦਾ ਹੋਵੇ ਤਾਂ ਕੰਮ ਮਿਲ ਜਾਂਦਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਮੋਸਟਲੀ ਜਿੰਨਾ ਵੀ ਆਪਾਂ ਏਰੀਆ ਦੇਖ ਲਈਏ ਮਕੈਨਿਕ ਦੇ, ਆਪਣਾ ਪੰਜਾਬੀਆਂ ਨੇ ਜਾਂ ਇੰਡੀਅਨਸ ਨੇ ਮੋਸਟਲੀ ਸੰਭਿਆ ਹੋਏਗਾ। ਟਾਵੇਂ ਟਾਵੇਂ ਮੈਂ ਦੇਖੇ ਜਿਹੜੇ ਬੰਦੇ ਇੱਥੋਂ ਦੇ ਕੰਮ ਕਰ ਰਹੇ ਨੇ।
ਹਾਂ, ਕਿਉਂਕਿ ਹੈ ਕੀ ਬੰਦੇ ਕਾਫੀ, ਪਰ ਉਹਨਾਂ ਦਾ ਟ੍ਰੇਡ ਇਹੀ ਹੈ ਵੀ ਹੁਣ ਉਹ ਸ਼ੁਰੂ ਤੋਂ ਉਹੀ ਕੰਮ ਕਰਦੇ ਆ।
ਤੇ ਹਾਂਜੀ ਰਾਈਟ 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 ਤੇ
ਹੁਣ ਕਾਫੀ ਇੱਥੇ ਬੰਦੇ ਸਾਡੇ ਕੋਲ ਆਉਂਦੇ, ਜੌਬ ਚਾਹੀਦੀ, ਜੌਬ ਚਾਹੀਦੀ। ਹੁਣ ਹੁਣ ਜੇ ਬੰਦੇ ਨੂੰ ਕੰਮ ਹੀ ਨਹੀਂ ਆਉਂਦਾ ਹੋਗਾ ਤੇ ਫਿਰ ਜੌਬ ਅਸੀਂ ਕਿਹੜੀ ਨੂੰ ਦੇਵਾਂਗੇ ਨਾ?
ਕੰਮ ਨਹੀਂ ਹੁੰਦਾ। ਹਾਂਜੀ ਹਾਂਜੀ
ਹੁਣ ਆਹ ਮੁੰਡਾ ਸਾਡੇ ਕੋਲ ਆਇਆ ਸੀਗਾ, ਇਹ ਇਹਨੂੰ ਦੂਜੇ ਦਿਨ ਹੀ ਕੈਨੇਡਾ ਦੇ ਵਿੱਚ ਆਇਆ, ਦੂਜੇ ਦੂਜੇ ਦਿਨ ਕੰਮ ਮਿਲ ਗਿਆ ਇਹਨੂੰ।
ਹਾਂਜੀ ਹਾਂ ਹਾਂ
ਹਾਂਜੀ, ਤੇ ਸਾਲ ਆਲਮੋਸਟ ਸਾਲ ਹੋ ਗਿਆ ਇਹਨੂੰ ਸਾਡੇ ਕੋਲ ਕੰਮ
ਸਾਲ ਹੋ
ਦਸ ਹੋਇਆ, ਸਾਲ ਹੋ ਗਿਆ।
ਹਾਂ ਹਾਂ ਅੱਛਾ
ਆ ਗੱਡੀ ਦਾ
ਇਹ ਸਾਰਾ ਕੰਮ ਇਹਨੇ ਹੀ ਬਹੁਤ ਹੈਲਪ ਕੀਤੀ ਸਾਰਾ।
ਹਾਂ ਹਾਂ ਅੱਛਾ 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 ਅੱਛਾ। ਭਾਜੀ, ਤੁਸੀਂ ਵੀ ਪਹਿਲਾਂ ਸਿੱਖਿਆ ਹੈ?
ਜ਼ਿਆਦਾ ਇਹੀ ਕਰਦਾ ਕੰਮ ਜ਼ਿਆਦਾ, ਮੈਂ ਤਾਂ ਕਰਦਾ ਨਹੀਂ, ਇਹੀ ਕਰਦਾ।
ਹਾਂ, ਠੀਕ। ਤੁਸੀਂ ਸਿੱਖਿਆ ਇਹ ਫਿਰ ਕੰਮ?
ਹਾਂਜੀ ਹਾਂਜੀ ਹਾਂ, ਇੰਡੀਆ ਕੰਮ।
ਇਹਦੀ
ਕੰਮ ਕੀਤਾ ਇੰਡੀਆ?
ਹਾਂਜੀ ਹਾਂ, ਇੰਡੀਆ
ਵਰਕਸ਼ਾਪ ਸੀ ਜਿਹੜੀ ਇਹਨਾਂ ਦੀ।
ਵਰਕਸ਼ਾਪ, ਅੱਛਾ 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 ਅੱਛਾ, ਓਕੇ ਓਕੇ ਓਕੇ।
ਸਾਡੀ ਪਟਿਆਲੇ ਵਰਕਸ਼ਾਪ ਹੈ। ਹਾਂਜੀ।
ਤੇ ਇਹੀ ਚੀਜ਼ ਤਾਂ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਕੰਮ ਦੀ ਕਿੰਨੀ ਵੈਲਿਊ ਜੇ ਸਿੱਖ ਕੇ ਆਨੇ ਆ ਆਪਾਂ, ਜੇ ਹਾਂਜੀ ਬਿਨਾਂ ਸਿੱਖੇ ਆ ਰਹੇ ਆ ਉੱਥੇ, ਤੇ ਇੱਥੇ ਕਿੰਨੀ ਮੁਸ਼ਕਲ ਹੋ ਰਹੀ ਆ ਕੰਮ ਲੱਭਣ ਦੀ ਜਾਂ ਸਾਰਿਆਂ ਨੂੰ।
ਬਿਲਕੁਲ ਵੈਲੀ ਹੈ ਕੰਮ ਦੀ, ਉਹ ਸਿੱਖ ਕੇ ਆਓ ਕੰਮ। ਬਹੁਤ ਬਹੁਤ ਮੁਸ਼ਕਲ ਹੈ। ਕਈ ਮੁੰਡੇ ਆਉਂਦੇ ਸਟੂਡੈਂਟ ਆਉਂਦੇ, ਬੱਚੇ ਨੂੰ ਕੰਮ ਦਾ ਪਤਾ ਨਹੀਂ, ਇਹ ਮੁਸ਼ਕਲ ਹੋ ਜਾਂਦੀ।
ਹਾਂਜੀ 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 ਤੇ ਨਾਲੇ ਆਪਾਂ ਇੰਡੀਆ ਸਮਝਦੇ ਕਿ ਕੰਮ ਛੋਟਾ ਵੱਡਾ ਵਾ, ਪਰ ਇੱਥੇ ਤਾਂ ਉਸੇ ਕੰਮ ਦੀ ਜ਼ਿਆਦਾ ਵੈਲਿਊ ਪੈ ਰਹੀ ਆ ਉਲਟਾ।
ਚਾਹੇ ਇਹ ਕੰਮ ਨਹੀਂ ਆਪਾਂ ਕਹਿੰਦੇ ਵੀ ਕੋਈ ਵੀ ਕੰਮ ਬੰਦਾ ਸਿੱਖ ਕੇ ਆਵੇ, ਪਰ ਸਿੱਖ ਕੇ ਆਵੇ ਤਾਂ ਹਨਾ ਕਿ ਕੰਮ ਤੁਹਾਨੂੰ ਪਤਾ ਹੀ ਹੈ ਹੁਣ ਕਿਤੇ ਕੋਈ ਵੀ ਕੰਮ ਸਿੱਖ ਕੇ ਆਵੇ ਬਸ।
ਹਾਂਜੀ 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 ਸਿੱਖ ਕੇ ਆਵੇ ਕੋਈ ਕੰਮ, ਹਾਂਜੀ ਹਾਂਜੀ। ਵੈਲਡਿੰਗ ਦਾ, ਇਲੈਕਟ੍ਰੀਸ਼ਨ ਦਾ, ਕੋਈ ਵੀ ਕੰਮ, ਜਿਹੜੇ ਕੰਮ ਆਪਾਂ ਉੱਥੇ ਨਹੀਂ ਕਰਨਾ ਚਾਹੁੰਦੇ, ਇੱਥੇ ਸਗੋਂ ਉਹਨਾਂ ਦੀ ਜ਼ਿਆਦਾ ਵੈਲਿਊ ਮੈਂ ਦੇਖੀ ਗਈ ਹੈ।
ਹਾਂ, ਇੱਥੇ ਜ਼ਿਆਦਾ ਵੈਲਿਊ ਹੈ, ਸਹੀ ਗੱਲ ਹੈ।
ਹਾਂਜੀ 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 ਤੇ ਉਹ ਚੀਜ਼ਾਂ ਹੈਗੀਆਂ ਨੇ। ਹਾਂਜੀ, ਤੇ ਭਾਜੀ, ਇੱਕ ਤੁਸੀਂ ਇਹਨਾਂ ਦਾ ਐਂਡ ਟੂ ਐਂਡ ਆਪਾਂ ਖਰਚਾ ਦੇਖ ਲਈਏ ਕਿੰਨਾ ਵਾ ਟੋਟਲ, ਕਿੰਨਾ ਕੁ ਪੈਂਦਾ ਹੈ ਹਰ ਇੱਕ ਨੂੰ?
ਇਹਨਾਂ ਦਾ ਭਾਜੀ ਸਾਢੇ ਛੇ ਲੱਖ ਤੇ ਦਿੱਤਾ ਆ ਸਾਡੇ ਭਾਜੀ ਪਵਾਰ ਆ। ਹਾਂਜੀ, ਅਹ ਸਾਢੇ ਛੇ ਉਹਨੂੰ ਦਿੱਤਾ ਤੇ ਛੇ ਹਜ਼ਾਰ ਡਾਲਰ ਜਿਹੜੇ ਬੰਦੇ ਨੇ ਸ਼ਿਪਿੰਗ ਕਰਾਈ ਉਹ ਉਹਨੇ ਲਿਆ। ਉਦਾਂ ਜਿਹੜਾ ਸ਼ਿਪਿੰਗ ਦਾ ਕਾਸਟ ਹੈਗੀ ਢਾਈ ਲੱਖ ਰੁਪਈਆ ਇੰਡੀਆ ਤੋਂ ਜਿਹੜਾ ਜੈਨੂਅਨ ਆ।
ਅੱਛਾ ਅੱਛਾ ਆਇਆ ਇੱਧਰ ਆਇਆ।
ਤੇ ਇਦਾਂ ਦੇ ਇਸ ਤੋਂ ਵਧੀਆ ਜੀ ਬਲੈਰੋ ਡੀਆਈ ਇੰਜਨ ਦੇ ਨਾਲ ਮੁੰਡਾ ਸਹਿੰਬੀ ਆ ਮੋਗੇ, ਉਹ ਬਣਾ ਦਿੰਦਾ ਤਿੰਨ ਲੱਖ ਦੇ ਵਿੱਚ।
ਹਾਂ ਹਾਂ ਅੱਛਾ ਓਕੇ।
ਇਸ ਤੋਂ ਵਧੀਆ ਕਰਾਊਨ ਪ੍ਰੀਮੀਅਮ ਪਾ ਕੇ ਵਧੀਆ ਤੇ ਬਲੈਰੋ ਡੀਆਈ ਇੰਜਨ ਵਧੀਆ ਰੰਗ ਕਰਕੇ।
ਹਾਂ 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 ਹਾਂ
ਹਾਂ ਵੀ ਤੁਹਾਨੂੰ ਉੱਤੇ ਚੜ੍ਹਨਾ ਪੈਂਦਾ, ਟਾਈਮ ਜ਼ਰੂਰ ਜੇ ਤੁਸੀਂ ਬਣਾਉਣੀ ਆ ਇੱਕ ਸਾਲ ਦਾ ਟਾਈਮ ਲਾ ਕੇ ਚੱਲੋ।
ਹਾਂ ਅੱਛਾ।
ਇੱਕ ਸਾਲ ਤੁਸੀਂ ਭੁੱਲ ਜਾਓ ਵੀ ਤੁਹਾਡੀ ਜੀਪ ਆਊਗੀ। ਉਹ ਕਹਿ ਦਿੰਦੇ ਤਿੰਨਾਂ ਚ ਬਣਾ, ਤਿੰਨਾਂ ਚ ਨਹੀਂ ਉਹਨਾਂ ਨੇ ਬਣਾਉਣੀ, ਉਹਨਾਂ ਨੇ ਛੇ ਮਹੀਨੇ ਲਾਉਣੀ ਬਣਾਉਣ ਨੂੰ।
ਓਕੇ।
ਤੇ ਛੇ ਮਹੀਨੇ ਸ਼ਿਪਿੰਗ ਟਾਈਮ ਰੱਖੋ। ਛੇ ਹਜ਼ਾਰ ਸ਼ਿਪਿੰਗ ਦੇ ਬੰਦੇ ਹੋਰ ਹੈਗੇ ਆ ਤੇ ਮੁੰਡਾ ਸਾਹਿਲ ਆ ਲੁਧਿਆਣੇ ਦਾ, ਤੇ ਉਹ ਢਾਈ ਲੱਖ ਰੁਪਈਆ ਲੈਂਦਾ ਤੇ ਹਾਂਜੀ, ਇੰਡੀਅਨ ਇੰਡੀਅਨ ਦਾ ਇੰਡੀਅਨ ਰੁਪੀਸ ਤੇ ਤਿੰਨ ਲੱਖ ਮਤਲਬ ਕਿ ਆਹ ਤੇ ਚਲੋ ਭਾਜੀ ਹੁਣਾਂ ਨੇ ਡਬਲ ਹੀ ਦੇ ਦਿੱਤੇ ਪੈਸੇ ਨਾ।
ਸ਼ਿਪਿੰਗ ਉਹੀ ਕਰਾ ਕੇ ਦਿੰਦੇ ਆ ਇਹ? ਅੱਛਾ। ਹਾਂ, ਢਾਈ ਲੱਖ ਰੁਪਈਆ ਸ਼ਿਪਿੰਗ ਦਾ। ਠੀਕ ਹੈ। ਹਾਂ ਚਲੋ ਆਪਾਂ ਤਿੰਨ, ਚਲੋ ਤਿੰਨ ਸਾਢੇ ਤਿੰਨ, ਸਾਢੇ ਤਿੰਨ ਲੱਖ ਲੱਗ ਚੱਲੀ ਜੀਪ ਬਣਵਾਈ ਦਾ।
ਤੇ ਹਾਂਜੀ, ਤਿੰਨ ਸਾਢੇ ਤਿੰਨ ਦੇ ਵਿੱਚ। ਹਾਂਜੀ ਹਾਂਜੀ, ਤੇ ਵਧੀਆ ਮਤਲਬ ਸਾਰੀ ਮੈਟਿੰਗ ਮੁਟਿੰਗ ਕਰਕੇ।
ਤੇ ਹਾਂਜੀ ਹਾਂਜੀ, ਪ੍ਰੋਪਰ।
ਤੇ ਤੁਹਾਨੂੰ ਹੋਰ ਮੈਂ ਫੋਟੋ ਪਾ ਦਿੰਦਾ, ਤੁਸੀਂ ਉਹ ਭਾਵੇਂ ਸ਼ੋਅ ਕਰ ਦਿਓ।
ਹਾਂਜੀ ਹਾਂਜੀ।
ਜਿਹੜੀ ਸਾਢੇ ਤਿੰਨ ਚ ਬਣਦੀ, ਉਹਦੇ ਅੰਦਰ ਪਾਈਪ ਲੱਗੇ ਹੁੰਦੇ ਪ੍ਰੋਪਰ ਐਂਡ ਪਾਈਪ।
ਮੋਟੇ ਪਾਈਪ ਜਿਹੜੇ, ਹਾਂ, ਰਾਈਟ ਰਾਈਟ ਇਹ 'ਚ ਮੈਂ ਦੇਖਣ ਦੇ ਅੰਦਰ ਨਹੀਂ ਹੈਗੀ ਛੋਟੇ।
ਹਾਂ, ਇਹਦੇ ਵਿੱਚ ਪਾਈਪ ਹੈ ਨਹੀਂ ਲਾਏ ਉਹਨਾਂ ਨਹੀਂ ਨਹੀਂ ਲਾਏ, ਪਾਈਪ ਲਾਏ ਹੁੰਦੇ ਆ।
ਹਾਂਜੀ। ਹਾਂ ਹਾਂ।
ਛੱਤ ਨੂੰ ਤੁਸੀਂ ਮੋਡੀਫਾਈ ਕਰਾ ਲਓ ਤੇ ਉਹ ਉਹ, ਅਹ, ਤੇ ਉਹ ਜੀਪ ਦੇਖਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਲੱਗਦਾ। ਇਹ ਵੀ ਸੋਹਣੀ ਲੱਗਦੀ, ਨੋ ਡਾਊਟ ਸੋਹਣੀ ਆ।
ਰਾਈਟ ਰਾਈਟ।
ਜਿੰਨੇ ਜਿੱਦਾਂ ਹੁਣ ਉਹ ਆਪਣੀ ਆਈ ਸੀਗੀ ਲੇਡੀ, ਉਹ ਆ ਕੇ ਜਿਹੜੀ, ਹਾਂਜੀ, ਥੋੜਾ ਜਿਹਾ, ਹਾਂਜੀ, ਆ ਬਚਾਏ ਵੀ ਜਾ ਸਕਦਾ ਨਾਲ ਥੋੜੀ ਹੋਰ ਵਧੀਆ।
ਹਾਂਜੀ, ਸੋਹਣੀ ਲੱਗ ਰਹੀ ਉਦਾਂ। ਹਾਂਜੀ ਹਾਂਜੀ। ਨਹੀਂ, ਬਸ ਸੋਹਣੀ ਆ, ਆਪਾਂ ਬਸ ਇਹੀ ਦੱਸਣਾ ਚਾਹੁੰਦੇ ਆ ਕਿ ਮਤਲਬ ਕਿੱਥੇ ਕੋਈ ਪੈਸੇ ਬਚਾਏ ਜਾ ਸਕਦੇ ਆ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਪੈਸੇ ਵੇਸਟ ਹੋਣ ਸਾਰਿਆਂ ਦੇ।
ਜਿੱਦਾਂ ਮੈਂ ਤੁਹਾਨੂੰ ਕਿਹਾ, ਇੱਥੇ ਉਹ ਲਾਓ ਨਾ ਬੋਲਟ, ਬਲੈਕ ਬੋਲਟ ਲਾਓ, ਆਹ ਚੀਜ਼ ਬਲੈਕ ਕਰਾਓ ਨਾ, ਆਹ ਹਾਰਨ ਆ, ਰੇਡੀਏਟਰ ਦਾ ਲੁੱਕ ਨਾ ਖਰਾਬ ਕਰੋ।
ਹਾਂਜੀ ਹਾਂਜੀ ਹਾਂਜੀ। ਰਾਈਟ ਰਾਈਟ। ਹੂੰ ਹੂੰ।
ਰੇਡੀਏਟਰ ਸੋਹਣਾ ਲੱਗਦਾ ਇਦਾਂ ਗ੍ਰਿਲ ਦੇ ਵਿੱਚ, ਹਨਾ?
ਰਾਈਟ।
ਤੇ ਆਹ ਜਿੰਨੀ ਇੱਕ ਲਾਈਟਾਂ ਛੋਟੀਆਂ ਪਾਓ, ਇਹਦੀਆਂ ਲਾਈਟਾਂ ਵੱਡੀਆਂ ਹੈ ਨਾ।
ਹੂੰ ਹੂੰ।
ਤੇ ਆਹ ਆਹ ਵੱਡਾ ਕਰਾਓ। ਇੱਥੇ ਇੱਥੇ ਕਮਾਨੀਆਂ ਲਗਾਉਣ ਨੂੰ ਤੁਸੀਂ ਇੱਥੇ ਲਾ ਸਕਦੇ ਕੁਝ ਵੀ, ਵੀ ਇੱਕ ਪਲੇਟ ਲਾਉਣ ਨੂੰ, ਤੇ ਕਮਾਨੀਆਂ ਲੁਕੀਆਂ ਹੁਣ ਸੋਹਣੀਆਂ ਲੱਗਦੀਆਂ ਨਾ।
ਹਾਂ ਹਾਂ। ਰਾਈਟ।
ਇਦਾਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਆ।
ਮੇਰਾ ਕਹਿਣਾ ਤਾਂ ਸਿੰਪਲ, ਬਹੁਤ ਸਿੰਪਲ ਬਣਾਈ ਉਹਨਾਂ ਨੇ।
ਹਾਂਜੀ ਹਾਂਜੀ, ਜ਼ਿਆਦਾ ਸਿੰਪਲ ਭਾਜੀ ਬਣਾਈ।
ਹਾਂਜੀ ਹਾਂਜੀ।
ਹਾਂਜੀ, ਤੇ ਪੈਸੇ ਜ਼ਿਆਦਾ ਲਏ, ਪੈਸੇ ਜ਼ਿਆਦਾ ਲਏ।
ਹਾਂ ਹਾਂ, ਸਿੰਪਲ ਤੇ ਪੈਸੇ ਜ਼ਿਆਦਾ। ਹਾਂਜੀ ਹਾਂਜੀ। ਹਾਂ ਹਾਂ।
ਤੇ ਬਾਕੀ ਅੰਦਰੋਂ ਤੁਸੀਂ ਦੇਖ ਹੀ ਲਈ ਆ, ਬਸ ਬੂਫਰ ਵਾਫਰ ਲਾਤੇ ਆ।
ਹੂੰ ਹੂੰ। ਹਾਂ।
ਤੇ ਉਹ ਤੇ ਚਲੋ ਵੀ।
ਤੇ ਬੇਸਿਕਲੀ ਇੱਥੇ ਲਿਆਉਣ ਤੱਕ ਦਾ ਖਰਚਾ ਛੇ ਲੱਖ ਦਾ ਹੀ ਆ ਦੇਖਿਆ ਜਾਵੇ ਤਾਂ।
ਨਹੀਂ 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 ਨਹੀਂ, ਛੇ ਸਾਢੇ ਛੇ ਲੱਖ ਤੇ ਉਹਨੇ ਲਿਆ ਬੰਦੇ ਨੇ ਬਣਾਉਣ ਬਣਾਉਣ ਦਾ ਕੱਲੀ ਜੀਪ ਦਾ।
ਸਾਢੇ ਤਿੰਨ। ਨਹੀਂ ਨਹੀਂ, ਜੇ ਆਪਾਂ ਆਪਾਂ ਜਾਇਜ਼ ਜਾਇਜ਼ ਗੱਲ ਕਰੀਏ, ਇਹ ਇਹਦੀ ਨਾ ਗੱਲ ਕਰੀਏ।
ਹਾਂਜੀ ਹਾਂਜੀ, ਸੱਤ ਲੱਖ ਰੱਖ ਖਰਚਾ ਪਾਣਾ।
ਹਾਂਜੀ, ਸੱਤ ਲੱਖ ਦਾ ਹੈਗਾ ਖਰਚਾ ਬਣ- ਬਣਵਾ ਕੇ ਤੇ ਇੰਪੋਰਟ ਕਰਾ ਕੇ।
ਜਿਹੜਾ ਇੰਡੀਆ ਬੰਦੇ ਨੂੰ ਵੀਹ ਹਜ਼ਾਰ ਰੁਪਈਆ ਦੇਣਾ ਜਾਂ ਪੰਜਾਹ ਹਜ਼ਾਰ ਦੇਣਾ ਤੇਲ ਤੂਲ ਦਾ, ਗੇੜੇ ਮਾਰਾਂ ਜਾ ਕੇ, ਉਹ ਵਿੱਚ ਪਾ ਕੇ ਸੱਤ ਲੱਖ ਖਰਚਾ ਹੈਗਾ।
ਹਾਂਜੀ ਹਾਂਜੀ। ਸੱਤ ਲੱਖ ਦਾ ਹੈਗਾ।
ਤੇ ਮਤਲਬ ਕਿ ਬਾਕੀ ਇੱਥੇ ਆ ਕੇ ਕਿੰਨਾ, ਪੰਜ ਸੱਤ ਸੌ ਡਾਲਰ ਲੱਗਦਾ।
ਪਾਸਿੰਗ ਦਾ ਪਾ ਕੇ ਤੇ ਬਾਕੀ।
ਹਾਂਜੀ, ਹੁਣ ਆਹ ਲਾਈਟਾਂ ਆ ਨਾ, ਹੁਣ ਭਾਜੀ ਹੁਣੀ ਪੰਜ ਸੌ ਦਾ ਸਮਾਨ ਲੈ ਕੇ ਆਏ ਆ, ਲਾਈਟਾਂ ਚਾਰ ਲੈ ਆਏ, ਪਿੱਛੋਂ ਮੈਟ ਲੈ ਆਏ ਨਾ।
ਹਾਂਜੀ ਹਾਂਜੀ ਹਾਂਜੀ। Right right.
ਤੇ ਹੁਣ ਸ਼ੀਸ਼ਾ ਪੈਣਾ ਇਹਦਾ, ਸਾਢੇ ਤਿੰਨ ਸੌ ਦਾ ਸ਼ੀਸ਼ਾ ਆ, ਹਨਾ?
ਹਾਂਜੀ।
ਤੇ ਚਲੋ ਸ਼ੀਸ਼ਾ ਤੇ ਆਪਾਂ ਕਹਿੰਦੇ ਨੇ ਇੱਥੋਂ ਹੀ ਪੈਣਾ ਨਾ, ਪਰ ਲਾਈਟਾਂ ਲੂਟਾਂ ਤੇ ਪ੍ਰੋਪਰ ਇੰਡੀਆ ਤੋਂ ਲੱਗੀਆਂ ਹੋਣ। ਆ ਪਾਰਕਿੰਗ ਲਾਈਟਾਂ ਇੱਥੇ ਚਾਹੀਦੀਆਂ ਜ਼ਰੂਰੀ, ਇੱਥੇ ਚਾਹੀਦੀਆਂ, ਪਿੱਛੇ ਚਾਹੀਦੀ ਹੈ ਨਾ।
ਹਾਂ। ਹੂੰ ਹੂੰ।
ਪਾਰਕਿੰਗ ਲਾਈਟਾਂ ਮੀਨਸ ਜਦੋਂ ਆਪਾਂ ਲਾਈਟ ਔਨ ਕਰਦੇ ਆ, ਨਾਲ ਜਗਣ।
ਹਾਂਜੀ, ਤੇ ਇਹ ਤਾਂ ਸੱਤ ਲੱਖ ਉੱਥੋਂ ਦਾ ਹੋ ਗਿਆ, ਇੱਥੋਂ ਦਾ ਫਿਰ ਤੁਸੀਂ ਕਹਿ ਰਹੇ ਪੰਜ ਸੌ ਇਹ ਲਾ ਲਿਓ, ਤਿੰਨ ਸੌ ਇਹ ਲਾ ਲਓ ਐਕਸਟਰਾ।
ਹਾਂਜੀ ਹਾਂਜੀ ਹਾਂਜੀ, ਇਹਨਾਂ
ਤੇ ਬਾਕੀ ਹੋਰ ਵੀ ਖਰਚਾ ਹੈਗਾ ਭਾਜੀ, ਪਾਲ ਭਾਜੀ?
ਪਾਸਿੰਗ ਦਾ ਲੱਗਦਾ ਸੌ ਡਾਲਰ ਪਾਸਿੰਗ।
ਪਾਸਿੰਗ।
ਉਹ ਪੂਰਾ ਇੱਕ ਸੌ ਵੀਹ ਹੈ ਨਾ, ਇਹਨਾਂ ਇਹਨਾਂ ਦਾ ਖਰਚਾ ਆਉਣਾ ਹੈ, ਬਾਕੀ ਉਹ ਤਾਂ ਠੀਕ ਇਸ ਵਿੱਚ।
ਅੱਛਾ। ਤਿੰਨ ਸੌ, ਪੰਜ ਸੌ, ਮਤਲਬ ਹਜ਼ਾਰ ਕੁ ਡਾਲਰ ਤੇ ਖਰਚਾ ਲੱਗ ਚੱਲੀ ਫਿਰ ਆਪਾਂ ਇੱਥੋਂ ਦਾ।
ਚਲੋ ਬਾਕੀ ਖੱਜਲ ਖੁਆਰੀ ਥੋੜੀ ਜਿਹੀ ਰੱਖ ਲਓ ਪਾਸ ਕਰਾਉਣ ਲਈ, ਆਹ ਕਰ ਲਓ, ਆਹ ਕਰ ਲਓ, ਆਹ ਕਰ ਲਓ।
ਹਾਂਜੀ ਹਾਂਜੀ ਹਾਂਜੀ। ਜੀ, ਹਾਂਜੀ ਹਾਂਜੀ ਹਾਂਜੀ। ਰਾਈਟ ਰਾਈਟ। ਨਹੀਂ, ਆਪਣਾ ਜਿਹੜਾ ਮਕੈਨਿਕ ਦੀ ਜਿਹੜੀ ਲੱਗਣੀ ਦਿਹਾੜੀ, ਉਹ ਤਾਂ ਲੱਗਣੀ ਲੱਗਣੀ ਆ, ਉਹ ਤਾਂ ਲੱਗਣਾ ਲੱਗਣਾ ਐਕਸਟਰਾ।
ਉਹ ਤਾਂ ਲੱਗਣਾ ਹੀ ਲੱਗਣਾ।
ਹਾਂਜੀ। ਇਹ ਆਪਾਂ ਉਸ ਤੋਂ ਇਲਾਵਾ ਖਰਚੇ ਕਰ ਰਹੇ ਹਾਂ ਕਿੰਨਾ ਕੁ, ਉਹ ਵੀ ਹਜ਼ਾਰ ਕੁ ਦਾ ਖਰਚਾ ਲੈ ਕੇ ਚੱਲੀਏ ਆਪਾਂ।
ਵਧੀਆ ਬਣ ਹੁਣ
ਲੱਗ ਲੱਗ
ਹਾਂਜੀ।
ਯਾਰ
ਰਾਈਟ ਰਾਈਟ।
ਹਾਂ, ਤੇ ਲੇਬਰ ਹੋ ਗਏ ਸਾਥ ਹੁਣ ਕਿ ਜੇ ਉਹ ਉਹੀ ਗੱਲ ਆਪਾਂ ਪਹਿਲਾਂ ਕਰਦੇ, ਜੇ ਪ੍ਰੋਪਰ ਉੱਥੇ ਸਾਰਾ ਕੁਝ
ਹਾਂਜੀ ਹਾਂਜੀ। ਲੇਬਰ ਵੀ ਹੈ।
ਇੰਡੀਆ ਦੇ ਉੱਤੇ ਆ ਪੈਸਾ
ਇੱਥੇ ਦੇ ਹਿਸਾਬ ਨਾਲ ਬਣੀ ਹੋਵੇ, ਫਿਰ ਉਹ ਖਰਚਾ ਸਾਰਾ ਬਸ।
ਰਾਈਟ। ਫਿਰ ਉਹ ਖਰਚਾ।
ਜਿੱਦਾਂ ਬੈਟਰੀ ਦੀ ਵਾਇਰ ਆ, ਦੇਖੋ ਨਾ ਇਹਨਾਂ ਦੇ।
ਮੀ ਮੀ ਮੀਨ ਹੈ ਨਾ ਭਾਜੀ।
ਹਾਂਜੀ, ਹੁਣ ਦੇਖੋ ਜੇ ਇਹਨਾਂ ਨੇ ਉੱਥੇ ਤਾਂ ਲੰਮੀ ਵਾਇਰ ਲੈ ਕੇ ਨਾ, ਸੋਹਣੀ ਜਿਹੀ ਇੱਥੇ ਨਾਲ ਲੈ ਕੇ ਐਂ ਲਾ ਕੇ ਗਰਾਊਂਡ ਇਹਨੂੰ ਇੰਜਣ ਦੇ ਇੱਥੇ ਪਿੱਛੇ ਟਰਾਂਸਮਿਸ਼ਨ ਦੇ ਬੋਲਟ ਨਾਲ ਗਰਾਊਂਡ ਦਿੰਦੇ।
ਹੂੰ।
ਉੱਤੇ ਦੇਖੋ ਕਿੰਨੀ ਕਿੰਨੀ ਭੈੜੀ ਲੱਗਦੀ ਸੀ ਸਾਰਾ।
ਉਹਦੇ ਜੇ ਜੇ ਸਪਾਰਕ ਹੋ ਜੇ
ਹਾਂ, ਬਿਲਕੁਲ ਉੱਪਰ ਜੀ ਆ ਰਹੀ ਆ ਉਹ।
ਹੀਟ ਵੀ ਹੋ ਸਕਦੀ ਆ, ਪੋਜ਼ਿਟਿਵ
ਹਾਂ।
ਹੀਟ ਤੇ ਹੋਣੀ,
ਵਾਇਰ ਆ ਇਹ, ਸ਼ਾਰਟ ਵੀ ਹੋ ਸਕਦਾ, ਟੱਚ ਵੀ ਹੋ ਸਕਦਾ ਤੇ ਹੁਣ।
ਪਰ ਜਲਦਬਾਜ਼ੀ ਕੀਤੀ ਹੈ ਬਣਾ ਕੇ ਬਸ ਭੇਜਣ ਦੀ, ਮਤਲਬ ਕਹਿ
ਜੀ ਜੀ
ਪੈਸੇ ਪੈਸੇ
ਲਓ ਆ।
ਰਾਤ।
ਬਣਾਉਣ ਵਾਲੀ ਗੱਲ।
ਹਾਂਜੀ ਹਾਂਜੀ।
ਹਾਂ।
ਹੂੰ। ਇਹ ਚੀਜ਼ਾਂ ਆਪਾਂ ਆਪਣੇ ਉਹਨਾਂ ਨੂੰ।
ਉਹ ਫਿਰ ਉਹ ਉਹਨਾਂ ਨੇ ਫਿਰ ਇਹ ਜੇ ਹੁਣ ਜੇ ਹੁਣ ਉਹੀ ਗੱਲ ਹੋ ਜਾਂਦੀ, ਜਿੱਦਾਂ ਵੀ ਕੋਈ ਸਕੂਲ ਗਿਆ ਹੋਵੇ, ਜਿੱਦਾਂ ਵੀ ਬੰਦਾ ਪਤਾ ਹੋਵੇ ਕਿ ਹਾਂ ਵੀ ਉਹਨੂੰ ਦੱਸਿਆ ਹੋਵੇ, ਹਾਂ ਵੀ ਭਾਈ ਕਿਸੇ ਉਸਤਾਦ ਨੇ, ਸ਼ਾਗਿਰਦ ਨੇ ਦੱਸਿਆ ਹੋਵੇ, ਇਹਨੂੰ ਪ੍ਰੋਪਰ ਵਾਇਰਿੰਗ ਐ ਨਾਲ ਜਾ ਕੇ ਪਿੱਛੇ ਨੂੰ ਜਾ ਕੇ ਥੱਲੇ ਇਹਨੂੰ ਦਿਓ
ਹਾਂਜੀ। ਹੂੰ
ਇੱਥੇ
ਰਾਈਟ ਰਾਈਟ
ਗਰਾਊਂਡ।
ਹੀਟ ਹੋਣੀ ਹੋਣੀ ਅੱਜ।
ਹੁਣ ਇੱਥੇ ਥੱਲੇ ਜਾਸ ਚੱਲਦਾ ਪਿਆ।
ਹਾਂਜੀ ਹਾਂਜੀ
ਇੱਥੇ ਮੈਂ ਆ ਦੇਖੋ ਕਿ ਹਲੇ ਮੈਂ ਕਿੱਦਾਂ ਘੁੱਟ ਹੋਈ ਵਾਇਰ ਵੀ, ਕਿਤੇ ਪੈਂਚ ਹੋਈ ਇਹਦੇ ਵਿੱਚ।
ਹੂੰ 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 ਰਾਈਟ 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 ਇਹ ਚੀਜ਼ਾਂ।
ਤੇ ਬਸ ਇਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਇਹੀ ਇਹੀ ਕਾਊਂਟ ਕਰਦੀਆਂ ਹੁੰਦੀਆਂ ਵੀ ਕੰਮ ਹਾਂ ਵੀ ਵਧੀਆ ਕੀਤਾ।
ਹਾਂਜੀ ਹਾਂਜੀ ਰਾਈਟ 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 ਹਾਂਜੀ, ਹੋਪਫੁਲੀ ਸਾਡੀ ਵੀਡੀਓ ਵੇਖ ਕੇ ਸਾਰਿਆਂ ਨੂੰ ਜਿਨ੍ਹਾਂ ਨੇ ਕਰਨਾ ਇਹ ਚੀਜ਼, ਇਹ ਚੀਜ਼ਾਂ ਪਤਾ ਲੱਗਣ ਉਹਨਾਂ ਨੂੰ ਤਾਂ ਕਿ।
ਬਿਲਕੁਲ ਬਿਲਕੁਲ, ਹਾਂਜੀ। ਜੇ ਕਿਸੇ ਨੇ ਮੈਂ ਜੇ ਕਿਸੇ ਨੇ ਮੰਗਵਾਉਣੀ ਵੀ ਹੋਵੇ, ਆਹ ਚੀਜ਼ਾਂ ਨੂੰ ਦੇਖ ਲਵੇ, ਆਹ ਚੀਜ਼ਾਂ ਗਲਤ ਆ, ਮਤਲਬ ਉੱਥੇ ਜਾ ਕੇ ਦੱਸੇ ਉਹਨਾਂ ਨੂੰ, ਭਾਈ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਫੇਰ ਮੈਂ ਲੈ ਕੇ ਜਾਣੀ ਜੀਪ।
ਰਾਈਟ ਹਾਂਜੀ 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 ਰਾਈਟ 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 ਹਾਂਜੀ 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 ਹੂੰ ਹੂੰ ਤੇ ਆਪਣੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ, ਜੇਕਰ ਇਹੋ ਜਿਹਾ ਕੰਮ ਕਰਨਾ ਵਾ ਤੇ ਜ਼ਰੂਰ ਇਹ ਚੀਜ਼ਾਂ ਧਿਆਨ ਵਿੱਚ ਰੱਖੀਆਂ ਜਾਣ ਤੇ ਆਪਣੇ ਇੱਕ ਤਾਂ ਪੈਸੇ ਬਚਦੇ ਪਏ, ਇੱਕ ਚੀਜ਼ ਵਧੀਆ ਮਿਲਦੀ ਮਿਲੇ ਸਾਨੂੰ, ਕਿਉਂਕਿ ਇੰਨਾ ਪੈਸੇ ਲਾ ਕੇ ਵੀ ਕੋਈ ਚੀਜ਼ ਬਾਅਦ ਗਲਤ ਪੈ ਜੇ।
ਚੈੱਕ ਕਰਕੇ ਐਨ ਤਸੱਲੀ ਨਾਲ ਤੇ ਫੇਰ ਮੈਂ ਜੀਪ ਲੈ ਬਿਲਕੁਲ ਬਿਲਕੁਲ। ਕਰਾਉਣੀ ਹੈ ਕਿਸੇ ਨੇ।
ਇੱਥੇ ਵੈਸੇ ਹੀ ਰਿਪੇਅਰ ਬੜੀ ਮਹਿੰਗੀ ਬਾਕੀ ਚੀਜ਼ਾਂ ਦੀ।
ਹਾਂਜੀ, ਬਿਲਕੁਲ। ਹੁਣ ਇੱਥੇ ਕਿੰਨੀ ਕਾਸਟ ਆ ਗਈ ਇਹਨਾਂ ਨੂੰ, ਡਬਲ ਕਾਸਟ ਆ ਗਈ ਹੋਣੀ ਮੇਰੇ ਖਿਆਲ ਇਹਨਾਂ ਨੂੰ।
ਹਾਂਜੀ
ਤੇ ਬਾਕੀ ਤਾਂ ਹੁਣ ਆਪੇ ਉਹ ਹਿਸਾਬ ਕੱਢਣਗੇ ਆ ਕੇ।
ਹਾਂ ਹਾਂ
ਹੁਣ ਦੇਖੋ, ਛੋਟੀ ਛੋਟੀ ਚੀਜ਼ ਹੁੰਦੀ ਆ, ਤਾਂ ਏਅਰ ਕਲੀਨਰ ਆ, ਦੇਖੋ ਨਾ, ਏਅਰ ਕਲੀਨਰ ਦਾ ਸਕਰੂ ਤੇ ਉਹਨੇ ਡਰਾਈਵਰ ਦਾ ਸਕਰੂ ਮਾਰ ਦਿੱਤਾ ਉਹਨਾਂ ਨੇ।
ਹੂੰ
ਨਹੀਂ, ਤੁਸੀਂ ਚੀਜ਼ ਪਾਉਣੀ ਹੈ ਨਵੀਂ ਪਾਈ, ਤੁਸੀਂ ਨਵੀਂ ਚੀਜ਼ ਪਾ ਕੇ ਦਿਓ, ਅਗਲੇ ਨੇ ਪੈਸੇ ਲਏ ਤੁਸੀਂ ਫ੍ਰੀ ਥੋੜ੍ਹਾ।
ਰਾਈਟ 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 ਹੂੰ ਹੂੰ ਰਾਈਟ ਰਾਈਟ ਰਾਈਟ
ਇੱਦਾਂ ਦੀਆਂ ਹੁੰਦੀਆਂ ਛੋਟੀਆਂ ਛੋਟੀਆਂ ਚੀਜ਼ਾਂ।
ਹੂੰ
ਹਾਂਜੀ। ਹੁਣ ਆਹ ਵਾਇਰ ਉਹਦੇ ਤੁਰੀ ਫਿਰਦੀ ਆ, ਇਹਨੂੰ ਪ੍ਰੋਪਰ ਹੈਂਗਰ ਬਣਾ ਕੇ ਇੱਥੇ ਤਾਂ ਲਾਇਆ ਹੋਵੇ, ਇੱਥੇ ਪ੍ਰੋਪਰ ਉਹਦੇ ਤੁਰੀ ਫਿਰਦੀ, ਆਈ ਵਗੈਰਾ ਪ੍ਰੋਪਰ ਇਹਦੇ ਕੋਲ ਤੁਰੀ ਫਿਰਦੀ ਆ।
ਹੂੰ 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 ਆਹੋ, ਇੰਨੇ ਪੈਸੇ ਲਏ ਆ ਫਿਰ ਤਾਂ ਚੀਜ਼ਾਂ ਮੈਟਰ ਕਰਦੀਆਂ ਇਹ ਚੀਜ਼ਾਂ ਨਿੱਕੀ ਨਿੱਕੀਆਂ।
ਬਿਲਕੁਲ।
ਗੱਲ ਫਿਰ ਉੱਥੇ ਮੁੱਕਦੀ ਹੈ ਨੌਲੇਜ ਤੇ, ਨੌਲੇਜ ਕਿੰਨੀ ਆ ਹਰ ਇੱਕ ਨੂੰ।
ਇਸ ਦਾ ਬਸ ਬਸ ਉਹੀ ਗੱਲ ਆ ਜਾਂਦੀ ਫਿਰ। ਬਿਲਕੁਲ
ਤੇ ਆਪਾਂ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਨੌਲੇਜ ਮਿਲੇ ਉਹਨਾਂ ਨੂੰ ਜਿਨ੍ਹਾਂ ਨੇ ਵੀ ਮੰਗਾਣੀ ਅੱਗੇ ਤੋਂ, ਜਿਨ੍ਹਾਂ ਨੇ ਕਰਨਾ ਇਹ ਕੰਮ।
ਬਿਲਕੁਲ। ਜਿਹਨਾਂ ਮੰਗਾਈ ਆ ਵੀਡੀਓ ਦੇਖ ਲੈਣ ਤੇ ਜਿੰਨੇ ਨੇ ਮੰਗਵਾਉਣੀ ਹੈ ਭਈਆ, ਇਹ ਚੀਜ਼ਾਂ ਸਾਨੂੰ ਪ੍ਰੂਫ ਹੋਣੀਆਂ ਚਾਹੀਦੀਆਂ ਇਹ।
ਤੇ ਹਾਂਜੀ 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 ਰਾਈਟ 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 ਹੂੰ ਹੂੰ
ਤੇ ਸਾਨੂੰ ਉੱਥੇ ਜਾ ਕੇ ਡਬਲ ਕੰਮ ਨਾ ਪਵੇ, ਸਾਨੂੰ ਆਹ ਕੰਮ ਨਾ ਕਰਾਉਣਾ ਪਵੇ, ਉਹ ਨਾ ਕਰਾਉਣਾ।
ਰਾਈਟ ਰਾਈਟ
ਜਿਹੜੇ ਲਾਈਟ ਬਲਬ ਇੱਥੇ ਜਿਹੜੇ ਪ੍ਰੂਫ ਕਰਦੇ ਉਹ ਬਲਬ ਉਹਨਾਂ ਨੂੰ ਉੱਥੋਂ ਹੀ ਪਵਾ ਕੇ ਆਉਣੇ ਚਾਹੀਦੇ,
ਹਾਂਜੀ ਹਾਂਜੀ ਹੂੰ ਹੂੰ ਰਾਈਟ ਰਾਈਟ ਰਾਈਟ
ਕਿਉਂਕਿ ਕਿ ਕੁਛ ਲਾਈਟ ਬਲਬ ਇੱਥੇ ਨਹੀਂ ਆਪਾਂ ਨੂੰ ਚੱਲਦੇ, ਉਹ ਇਹਦਾ ਫਿਰ ਕੱਢਣੇ ਪੈਂਦੇ ਆਪਾਂ ਨੂੰ ਆਪੇ, ਕਾਫੀ ਪ੍ਰੋਬਲਮ ਆਉਂਦੀ।
ਹੂੰ ਰਾਈਟ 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 ਹੂੰ
ਬਾਕੀ ਦੇਖੋ, ਉਹ should be okay ਹੋ ਜਾਊਗੀ ਪਾਸ ਹੁਣ।
ਨਹੀਂ, ਉਹਦਾ ਵਧੀਆ, ਉਹਦਾ ਓਵਰਆਲ ਠੀਕ ਆ। ਬਸ ਇਹੀ ਨਿੱਕੀ ਨਿੱਕੀ ਚੀਜ਼ਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿੱਥੇ ਆਪਣੇ ਪੈਸੇ ਬਚ ਸਕਦੇ ਆ, ਕਿੱਥੇ ਆਪਾਂ ਚੀਜ਼ਾਂ ਥੋੜ੍ਹੀਆਂ ਵਧੀਆ ਪਵਾ ਸਕਦੇ ਆ, ਤਾਂ ਕਿ ਇੱਥੇ ਆ ਕੇ ਸਾਨੂੰ ਜ਼ਿਆਦਾ ਪੈਸੇ ਨਾ ਲੱਗਣ ਚੀਜ਼ਾਂ 'ਚ ਤੇ ਉਹ ਚੀਜ਼ਾਂ। ਬਾਕੀ ਆਜੋ, ਤੁਹਾਨੂੰ ਅੰਦਰ ਦਾ ਇੱਕ ਗੇੜਾ ਮਰਵਾ ਦਈਏ ਤੇ ਦਿਖਾ ਦਈਏ ਕਿੱਦਾਂ ਦੀ ਆ। ਨਾਲ ਵਾਲਾ ਮੇਰੇ ਫਰੈਂਡ।
ਸੋਹਣੀ ਬਣੀ ਹੋਈ ਆ ਅੰਦਰੋਂ ਪੂਰੀ, ਇਹਨਾਂ ਨੇ ਮਿਲਟਰੀ ਲੁੱਕ ਦਿੱਤੀ ਹੋਈ ਆ ਪੁਰਾਣੀ ਟਾਈਪ ਦੀ, ਤੇ ਸੀਟਾਂ ਦੇ ਥੱਲੇ ਵੂਫਰ ਲਾਇਆ ਹੋਇਆ ਤੇ ਵਧੀਆ ਬਣੀ ਹੋਈ ਅੰਦਰੋਂ ਵੀ।
ਹੈ
ਕਿਹੜਾ ਰੰਗ ਨਾਲ ਮੈਚ ਨਾ ਪਾਏ, ਜਿਹੜੀ
ਆਹ ਸੀਟ ਬੈਲਟ ਗ੍ਰੇ ਲਾਈਆਂ ਇੱਥੇ ਸੁਰਮੇ ਰੰਗ ਦੀਆਂ।
ਸੌ ਰੁਪਏ ਦੀ ਮਿਲਦੀ ਹੁੰਦੀ ਹੈ ਪਹਾੜ 'ਚ। ਤੇ ਚੀਜ਼ ਜਿਹੜੀ ਨਵੀਂ ਇਹ ਲੈਣ, ਨਵੀਂ ਚੀਜ਼ ਲਾਵੋ।
ਥੋੜਾ ਜਿਹਾ ਇਹਦਾ ਮੈਚ ਕਰ ਦਿਓ ਇਹਦੇ ਨਾਲ।
ਇਹ ਨੀਚੇ ਬੜਾ ਨੀਚੇ ਉਸ ਤੋਂ ਚਾਹੀਦਾ।
ਮੈਨੂਅਲ।
ਲਓ ਜੀ, ਆਪਾਂ ਇੱਕ ਜੀਪ ਦਾ ਫਿਰ ਮਾਰ ਲਈਏ ਗੇੜਾ ਤੇ ਹੋਪਫੁਲੀ ਤੁਹਾਨੂੰ ਇਹ ਸਾਰਾ ਜੀਪ ਦਾ ਟੂਰ ਸਾਡਾ ਵਧੀਆ ਲੱਗਾ ਹੋਊਗਾ। ਇਸ ਵੀਡੀਓ 'ਚ ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਸਾਰੀ ਨੌਲੇਜ ਦਿੱਤੀ ਜਾਵੇ ਤੇ ਜਿੰਨਾ ਵੀ ਮੇਰੇ ਵੀਰ ਭੈਣਾਂ ਨੇ ਮੰਗਵਾਉਣੀਆਂ ਜੀਪਾਂ ਉੱਥੋਂ, ਤੇ ਇਹ ਚੀਜ਼ਾਂ ਦਾ ਖਾਸ ਧਿਆਨ ਦਿੱਤਾ ਜਾਵੇ, ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਲਵਾ ਸਕਦੇ ਹਾਂ, ਕਿਹੜੀਆਂ ਇੱਥੇ ਚੀਜ਼ਾਂ ਜ਼ਰੂਰੀ ਨੇ, ਕਿਹੜੀਆਂ ਚਾਹੀਦੀਆਂ ਨੇ ਇੱਥੇ ਪਾਸਿੰਗ ਲਈ, ਰਜਿਸਟਰੀ ਲਈ, ਹਰ ਇੱਕ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਆ।
ਚੱਲੀ ਤਿੰਨ ਮਹੀਨੇ ਹੀ ਹੈ, ਗਰਮੀਆਂ ਗਰਮੀਆਂ ਚਾਰ। ਹਾਂ।
ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਨੌਲੇਜ ਵਾਲੀ ਵੀਡੀਓ ਕਿਵੇਂ ਲੱਗੀ ਆ ਤੇ ਇਹੋ ਜਿਹੀ ਵੀਡੀਓ ਜੇ ਤੁਹਾਨੂੰ ਹੋਰ ਵੀ ਚਾਹੀਦੀਆਂ, ਸਾਨੂੰ ਜ਼ਰੂਰ ਦੱਸਿਓ, ਆਪਾਂ ਹੋਰ ਇਹੋ ਜਿਹੇ ਟੌਪਿਕ ਲੈ ਕੇ ਆਵਾਂਗੇ।
ਅੰਦਰ ਜਾ।
ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।
ਆਵਾਜ਼ ਵੀ ਆ ਰਹੀ ਹੈ।